ਗੋਭੀ 20 ਰੁਪਏ ਕਿਲੋ, 60 ਵਾਲੀ 20 ਰੁਪਏ ਕਿਲੋ, ਗੋਭੀ 20 ਰੁਪਏ ਕਿਲੋ, ਗੋਭੀ 20 ਰੁਪਏ ਕਿਲੋ। ਅੱਜ ਕੋਈ 60 ਦਾ ਪਾਣੀ 20 ਰੁਪਏ ਕਿਲੋ ਜੀ, ਗੋਭੀ 20 ਰੁਪਏ ਕਿਲੋ, ਮੂਲੀਆਂ 10 ਰੁਪਏ ਕਿਲੋ।
ਪਰ ਸਾਡਾ ਫਾਜ਼ਿਲਕਾ ਦਾ ਚੱਲਦਾ ਪਿਆ ਹੈ ਜੀ।
ਲਾਟਰੀ ਲਓਗੇ 3 ਕਰੋੜ ਦੀ?
ਓਏ ਹੋਏ ਹੋਏ ਹੋਏ, ਬਾਈ ਇਧਰ ਮੇਰੇ ਕੋਲ ਆ ਗਿਆ, ਕਹਿੰਦੇ ਲਾਟਰੀ ਲੈ ਲਓ 3 ਕਰੋੜ ਦੀ।
ਆ ਲਓ।
ਬਾਈ ਕਿੰਨੇ ਦੀ ਹੈਗੀ ਇਹ?
500 ਰੁਪਏ ਸਰ।
ਕਿੰਨੇ ਦੀ?
500 ਰੁਪਏ।
500 ਰੁਪਏ ਦੀ।
4 ਲੱਖ ਟਿਕਟ ਸਿਰਫ।
ਅੱਛਾ ਜੀ,
ਜਿਹੜੀ ਵਿਕੇਗਾ ਉਹਦੇ ਨਿਕਲੇਗਾ ਲੱਖ, ਕਿਸੇ ਦਾ ਨਾਮ ਮਲੋਟ ਲੱਗੇਗਾ।
ਵੈਸੇ ਗੱਲਾਂ ਪਹਿਲੀ ਪਹਿਲੀ ਵਾਰੀ ਮੈਨੂੰ ਕਿਸੇ ਨੇ ਲਾਟਰੀ ਦੇ ਬਾਰੇ ਗੱਲ ਕੀਤੀ ਆ, ਪਰ ਮੈਂ ਸੌਰੀ, ਮੈਂ ਨਾ ਥੋੜਾ ਜਿਹਾ ਵੀਡੀਓ ਸ਼ੂਟ ਕਰ ਰਿਹਾ ਸੀਗਾ ਥੋੜਾ ਜਿਹਾ।
ਮੈਂ ਬੜੀ ਬੜੀ ਮਿਹਰ ਚੱਲ ਰਹੀ ਤੁਹਾਡੇ ਤੇ।
ਹਾਂ, thank you ਜੀ। ਤੇ ਫਾਜ਼ਿਲਕਾ ਦੇ ਵਿੱਚ ਅਲੱਗ-ਅਲੱਗ ਖਾਣੇ ਟੇਸਟ ਕੀਤੇ, ਅਲੱਗ-ਅਲੱਗ ਲੋਕਾਂ ਨੂੰ ਮਿਲੇ, ਅਲੱਗ-ਅਲੱਗ ਚੀਜ਼ਾਂ ਦੇਖੀਆਂ, ਬਹੁਤ ਆਨੰਦ ਆਇਆ ਇੱਥੇ ਆ ਕੇ, ਬਹੁਤ ਵਧੀਆ ਲੱਗਾ। ਤੇ ਹੁਣ ਸਾਡੇ ਭਰਾਵਾਂ ਨੇ ਰਿਕਮੈਂਡ ਕੀਤੀ ਸੀ ਇੱਕ ਸਭ ਤੋਂ ਬੈਸਟ ਮਠਿਆਈ ਜਿਹੜੀ ਉਹ ਹੈਗੀ ਆ ਫਾਜ਼ਿਲਕਾ ਦੇ ਤੋਸ਼ੇ। ਤੇ ਫਾਜ਼ਿਲਕਾ ਦੇ ਤੋਸ਼ੇ ਕਰਦੇ ਕਰਦੇ ਇੱਕ ਸਾਨੂੰ ਰਿਕਮੈਂਡ ਕੀਤਾ ਸੀਗਾ ਬੱਬਰ, ਫਾਜ਼ਿਲਕਾ ਜਿਹੜਾ ਮੇਨ ਹੈਗਾ ਉਹ ਹੈਗਾ ਬੱਬਰ ਸਵੀਟਸ ਹਾਊਸ, ਜਿਹੜੇ ਕਿ ਇੱਥੇ ਤੋਸ਼ੇ ਬਣਾਉਂਦੇ ਨੇ ਤੇ ਤੋਸ਼ੇ ਦੇ ਨਾਲ ਹੋਰ ਵੀ ਮਠਿਆਈਆਂ ਨੇ, ਪਰ ਸਾਡਾ ਮੇਨ ਟਾਰਗੇਟ ਅੱਜ ਤੋਸ਼ੇ ਦਾ ਹੀ ਆ। ਇੱਥੇ ਇੱਕ ਦੋ ਹੀ ਦੁਕਾਨਾਂ ਨੇ ਜਿਹੜੀਆਂ ਮੇਨ ਵੱਡੇ ਕੰਪੀਟੀਸ਼ਨ 'ਚ ਨੇ, ਤੇ ਛੋਟੇ ਛੋਟੇ ਦੁਕਾਨਾਂ ਤਾਂ ਬਹੁਤ ਨੇ। ਤੇ ਹੁਣ ਚੱਲਦੇ ਆ ਜੀ ਆਪਾਂ ਅੰਦਰ। ਇਹ ਹੈ ਜੀ ਦੁਕਾਨ ਬੱਬਰ ਸਵੀਟਸ ਹਾਊਸ। ਐਡਰੈਸ ਕੀ ਆ ਜੀ? ਐਡਰੈਸ ਤੁਹਾਨੂੰ ਆਪਾਂ ਆ ਇਧਰਲੇ ਪਾਸੇ ਮੰਡੀ ਆ ਜੀ, ਤੇ ਮੰਡੀ ਤੋਂ ਬਿਲਕੁਲ ਬਾਹਰਲੇ ਪਾਸੇ ਦੁਕਾਨ ਆ ਬਾਈ ਹੁਣਾਂ ਦੀ। ਤੇ ਅੰਦਰ ਜਾ ਕੇ ਗੱਲਬਾਤ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਤੋਸ਼ੇ ਬਣਦੇ ਕਿਵੇਂ ਆ, ਇਤਿਹਾਸ ਕੀ ਆ ਤੋਸ਼ਿਆਂ ਦਾ। ਤੇ ਇਧਰ ਬਾਈ ਹੁਣਾਂ ਦਾ ਕਾਊਂਟਰ ਹੈ ਜਿੱਥੇ ਕਿ ਇਹਨਾਂ ਦੇ ਪਕੌੜੇ ਹੋ ਗਿਆ, ਟਿੱਕੀ ਹੋ ਗਈ, ਹੋਰ ਸਮਾਨ ਮਿਲਦਾ ਆ। ਤੇ ਇਧਰ ਅੰਦਰ ਐਂਟਰ ਕਰਦੇ ਸਾਰ ਹੀ ਇੱਥੇ, ਵਾਹ ਜੀ ਵਾਹ, ਕਿਆ ਬਾਤ ਹੈ ਜੀ। ਇਹ ਹੈ ਜੀ ਬਾਈ ਹੁਣਾਂ ਦੀ ਅੰਦਰ ਸ਼ਾਪ, ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਮਠਿਆਈਆਂ ਨੇ ਤੇ ਅਲੱਗ-ਅਲੱਗ ਤਰੀਕੇ ਦੇ ਜਿਹੜੇ ਇੱਥੇ ਚੀਜ਼ਾਂ ਮਿਲਦੀਆਂ ਨੇ। ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਤੇ ਫਾਜ਼ਿਲਕਾ 'ਚ ਆਈਏ ਤੇ ਫਾਜ਼ਿਲਕਾ ਦੇ ਵਿੱਚ ਤੋਸ਼ੇ ਨਾ ਖਾਈਏ ਤਾਂ ਫਿਰ ਗੱਲ ਨਹੀਂ ਬਣਦੀ। ਤੇ ਇਧਰ ਬਾਈ ਹੁਣੀ ਨੇ ਤੇ ਬਾਈ ਹੁਣੀ ਪੈਕ ਕਰੀ ਜਾਂਦੇ ਨੇ ਬਾਰ-ਬਾਰ ਨਾਲ ਨਾਲ। ਤੇ ਸਵੇਰ ਤੋਂ ਬਾਈ ਹੁਣਾਂ ਦੀ ਡਿਊਟੀ ਲੱਗੀ ਹੁੰਦੀ ਹੈ ਲਗਾਤਾਰ ਕਰਦੀ। ਤਾਂ ਇੱਧਰ ਬੱਬਰ ਭਾਜੀ ਪਿੱਛੇ ਖੜੇ ਨੇ, ਬੱਬਰ ਭਾਜੀ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਵੀ ਅਸਲੀ ਇਤਿਹਾਸ ਜਿਹੜਾ ਤੋਸ਼ਿਆਂ ਦਾ ਉਹ ਹੈ ਕੀ ਆ ਤੇ ਕੀ ਕਹਾਣੀ ਹੈ ਇਸ ਤੋਸ਼ਿਆਂ ਦੇ ਪਿੱਛੇ, ਵੀ ਜਿਹੜਾ ਵੀ ਇੰਨਾ ਵਾਇਰਲ ਜਿਹੜਾ ਇੱਕ ਫੂਡ ਹੈ ਜਿਹੜਾ ਕਿ ਇੱਕ ਫਾਜ਼ਿਲਕਾ ਦੀ ਬਿਲਕੁਲ ਬਾਰਡਰ ਲਾਈਨ ਦੇ ਉੱਤੇ ਜਿਹੜਾ ਕੀਤਾ ਹੈ। ਲਓ ਜੀ, ਸਾਡੇ ਨਾਲ ਖੜੇ ਨੇ ਜੀ ਬੱਬਰ ਸਵੀਟਸ ਦੇ ਓਨਰ ਬੱਬਰ ਭਾਜੀ ਹੁਣੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ ਕੀ ਹਾਲ ਚਾਲ ਨੇ?
ਕਿਰਪਾ ਹੈ, ਅਥਾਹ ਕਿਰਪਾ ਹੈ। ਸਾਰੇ ਪੰਜਾਬ ਵਾਲਿਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਅੱਜ ਗੁਰਪੁਰਬ ਦੀ ਲੱਖ ਲੱਖ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਬਾਈ ਜੀ, ਇੱਕ tosha ਜਿਹੜਾ ਆ ਉਹ ਪੰਜਾਬ 'ਚ ਛੱਡੋ, ਪੂਰੇ ਵਰਲਡ ਦੇ ਵਿੱਚ ਬੜਾ ਫੇਮਸ ਹੋ ਗਿਆ। ਫਾਜ਼ਿਲਕਾ ਸਿਟੀ ਜਿਹੜੀ ਇੱਕ ਬਿਲਕੁਲ ਬਾਰਡਰ ਕਿਨਾਰੇ ਤੇ ਲੱਗਦੀ ਹੈ ਤੇ ਉੱਥੇ ਦੀ ਇੱਕ ਮਠਿਆਈ ਜਿਹੜੀ ਲਗਭਗ ਹਰੇਕ ਬੰਦਾ ਜਦੋਂ ਵੀ ਕੋਈ ਫਾਜ਼ਿਲਕਾ ਆਉਂਦਾ ਤੇ ਸੁਨੇਹਾ ਇਹੀ ਲਾਉਂਦਾ ਕਿ ਬਾਈ ਜੀ ਸਾਡੇ ਲਈ ਤੋਸ਼ੇ ਦਾ ਡੱਬਾ ਲੈ ਕੇ ਆਈਓ। ਬਾਈ ਕੀ ਇਹ ਮਠਿਆਈ ਆ?
ਬਿਲਕੁਲ ਠੀਕ।
ਸਾਨੂੰ ਥੋੜਾ ਬਾਰੇ ਇਹਦੇ ਬਾਰੇ ਇਤਿਹਾਸ ਦਾ ਥੋੜੀ ਚਾਨਣਾ ਜ਼ਰੂਰ ਪਾਓ ਵੀ ਕਿੱਥੋਂ ਆਈ ਹੈ ਇਹ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਲੱਖ ਲੱਖ ਵਧਾਈਆਂ ਫਾਜ਼ਿਲਕਾ ਆਉਣ ਦੀਆਂ, ਤੁਹਾਡੇ ਬੱਬਰ ਸਵੀਟ ਹਾਊਸ ਤੇ ਆਉਣ ਤੇ ਉਸ ਤੋਂ ਡਬਲ ਵਧਾਈਆਂ।
thank you ਜੀ, Thank you ਜੀ।
ਉਸ ਤੋਂ ਬਾਅਦ ਫਾਜ਼ਿਲਕਾ ਦਾ ਨਾਮ ਕਿਵੇਂ ਮਸ਼ਹੂਰ ਹੋ ਰਿਹਾ, ਭਾਵੇਂ ਤਾਂ ਉਹ ਹੜ੍ਹ ਪੀੜਤਾਂ ਦੇ ਕਰਕੇ ਹੋਇਆ ਤੇ ਭਾਵੇਂ ਕੋਈ ਜੰਗਾਂ ਹੋਈਆਂ ਤਾਂ ਉਸ ਕਰਕੇ ਹੋਇਆ, ਭਾਵੇਂ 1947 ਦੀ ਜੰਗ ਆਈ ਤਾਂ ਉਸ ਲਈ ਹੋਇਆ।
ਜੀ।
ਠੀਕ ਹੈ ਜੀ। ਫਾਜ਼ਿਲਕਾ ਹਮੇਸ਼ਾ ਜਿਹੜਾ ਨਾ ਇਸ ਮਾਮਲੇ 'ਚ ਬੁਲੰਦੀਆਂ ਤੇ ਰਿਹਾ। ਲੋਕ ਕਹਿੰਦੇ ਨੇ ਪਿਛੜਿਆ ਇਲਾਕਾ, ਮੈਂ ਤਾਂ ਨਹੀਂ ਸਮਝਦਾ ਪਿਛੜਿਆ ਇਲਾਕਾ ਹੈਗਾ।
ਬਿਲਕੁਲ ਬਿਲਕੁਲ।
ਸਾਡੇ ਬੱਚੇ ਜਿਹੜੇ ਬਾਹਰ ਨੇ, ਕੋਈ ਦਿੱਲੀ ਹੈ, ਕੋਈ ਗੁੜਗਾਵਾਂ, ਕਹਿੰਦੇ ਤੁਸੀਂ ਸਾਡੇ ਤੋਂ 100 ਸਾਲ ਪਿੱਛੇ ਜੇ। ਮੈਂ ਕਿਹਾ ਯਾਰ ਚਲੋ I agree with you, ਅਸੀਂ 100 ਸਾਲ ਪਿੱਛੇ ਆ, ਪਰ 100 ਸਾਲ ਪਿੱਛੇ ਹੈਗੇ ਕਿਵੇਂ ਆ?
ਕਿਵੇਂ ਆ?
ਇਹ ਤਾਂ ਕਹਿੰਦੇ ਅਸੀਂ ਪੜ੍ਹੇ ਲਿਖੇ ਹਾਂ। ਮੈਂ ਕਿਹਾ ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਸੀਂ ਸਵੇਰੇ ਆਫਿਸ ਕਿੰਨੇ ਵਜੇ ਜਾਂਦੇ?
ਹਾਂ
ਕਹਿੰਦੇ 8:30 ਵਜੇ ਜਾਂਦੇ। ਮੈਂ ਕਿਹਾ ਕਿੰਨੇ ਵਜੇ ਪਹੁੰਚਦੇ ਜੇ?
ਹਾਂ,
ਕਹਿੰਦੇ ਜੀ ਅਸੀਂ ਤਾਂ 9:45 ਵਜੇ ਪਹੁੰਚਦੇ ਆ। ਮੈਂ ਕਿਹਾ ਅਸੀਂ ਆਫਿਸ ਐਸੇ ਨਿਕਲਨੇ ਆ 10 ਵਜੇ ਨੂੰ 5 ਮਿੰਟ ਪਹਿਲੇ ਤੇ 10 ਵਜੇ ਆਫਿਸ ਪਹੁੰਚ ਚੱਲਨੇ ਆ।
ਵਾਹ ਜੀ ਵਾਹ।
ਅਸੀਂ ਅੱਗੇ ਹੋਏ ਕਿ ਤੁਸੀਂ ਅੱਗੇ ਹੋਏ?
ਹਾਂ, ਕੀ ਬਾਤ ਹੈ,
ਅਸੀਂ ਅੱਗੇ ਆ, ਅਸੀਂ ਐਡਵਾਂਸ ਆ।
ਬਹੁਤ ਜੀ।
ਸਾਡੇ ਮੈਡਮ ਖੜੇ ਨੇ, ਇਹ ਘਰ ਤੋਂ ਨਿਕਲਦੇ ਨੇ ਸਕੂਲ ਅੱਧੇ ਮਿੰਟੇ ਪਹੁੰਚ ਜਾਂਦੇ ਨੇ। ਤੁਸੀਂ ਪਹਿਲੇ ਮੈਡਮ ਨੂੰ ਪੁੱਛੋ, ਮੈਂ I am right or wrong?
ਆਏ ਹੋਏ ਹੋਏ, ਆ ਜਾਓ ਭੈਣ ਜੀ, ਪਲੀਜ਼ ਆਓ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ ਹੁਣ ਦੱਸੋ ਇਹ ਭਾਈ ਨੇ ਕੀ ਸਹੀ ਕਿਹਾ? ਕਹਿੰਦੇ ਵੀ ਇਹ ਏਰੀਆ ਪਛੜਿਆ ਬਹੁਤ ਆ, 100 ਸਾਲ ਪਿਛੜਿਆ।
ਹਾਂਜੀ,
ਸੱਚੀ ਕਹਿ ਰਹੇ ਹੋ ਕਿ ਇੱਥੇ ਲੋਕ ਬਹੁਤ ਪੜ੍ਹੇ ਲਿਖੇ ਲੋਕ ਹੈਗੇ ਨੇ?
ਬਹੁਤ ਪੜ੍ਹੇ ਲਿਖੇ ਹੈ, ਬਹੁਤ ਜ਼ਿਆਦਾ।
ਕੀ ਬਾਤ ਹੈ ਜੀ। ਭੈਣ ਜੀ ਕਿਹੜੇ ਸਕੂਲ 'ਚ ਪੜ੍ਹਾਉਂਦੇ ਹੋ ਤੁਸੀਂ?
ਸਰਵਹਿਤਕਾਰੀ ਵਿੱਦਿਆ ਮੰਦਰ।
ਸਰਕਾਰੀ ਵਿੱਦਿਆ ਮੰਦਰ ਦੇ ਵਿੱਚ, ਸਰਵ ਹਿਤਕਾਰੀ ਵਿੱਦਿਆ ਮੰਦਰ ਦੇ ਵਿੱਚ ਪੜ੍ਹਾਉਂਦੇ ਹੋ।
ਨਹੀਂ, ਸਰਵਹਿਤਕਾਰੀ। ਹਾਂਜੀ ਹਾਂਜੀ, ਸਭ ਤੋਂ ਜ਼ਿਆਦਾ ਡਾਕਟਰਸ ਫਾਜ਼ਿਲਕਾ ਤੋਂ ਗਏ ਹੈ।
ਵਾਹ ਜੀ ਵਾਹ। ਭੈਣ ਜੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਠੀਕ ਆ, ਡਾਕਟਰ ਮੈਂ ਨਹੀਂ ਹਜੇ ਦੇਖੇ, ਪਰ ਇੱਥੇ ਦੇ ਜਿਹੜੇ ਲੋਕਾਂ ਦੇ ਵਿੱਚ ਪਿਆਰ ਦੇਖਿਆ ਨਾ, ਉਹ ਸਭ ਤੋਂ ਵੱਧ ਹੈ ਜੀ।
ਉਹ ਤਾਂ ਬਹੁਤ ਹੈ, ਐਗਜ਼ਾਮਪਲ ਹੈ ਪੂਰਾ, ਪੂਰਾ ਐਗਜ਼ਾਮਪਲ ਹੈ।
ਹਾਂ ਓਬਵੀਅਸਲੀ। ਤੇ ਮੈਨੂੰ ਲੱਗਦਾ ਵੀ ਜੇ ਸਾਨੂੰ ਕੋਈ 100 ਸਾਲ ਪਿਛੜਿਆ ਕਹਦੇ, ਅਸੀਂ ਮੰਨਣ ਨੂੰ ਤਿਆਰ ਆ, ਵੀ ਮੰਨ ਜਾਗੇ, ਕੋਈ ਗੱਲ ਨਹੀਂ, ਪਰ ਜੋ ਪਿਆਰ ਇੱਥੇ ਆ ਉਹ ਦਿੱਲੀ 'ਚ ਨਹੀਂ ਹੈਗਾ।
ਨਹੀਂ, ਬਿਲਕੁਲ ਨਹੀਂ। ਇਕਨੋਮਿਕਲੀ ਚਾਹੇ ਪਿੱਛੇ ਹੋਵਾਂਗੇ ਥੋੜਾ ਬਹੁਤਾ, ਲੇਕਿਨ ਵੈਸੇ ਇਮੋਸ਼ਨਲੀ ਅਸੀਂ ਬਹੁਤ ਅੱਗੇ ਆ।
ਬਿਲਕੁਲ, ਖਾਣ ਪੀਣ ਦੇ ਵਿੱਚ ਬਹੁਤ ਅੱਗੇ ਹੋ, ਬਹੁਤ ਵਧੀਆ ਚੀਜ਼ਾਂ ਨੇ, ਬਹੁਤ ਖਾਸ ਬੰਦੇ ਨੇ, ਬਹੁਤ ਵਧੀਆ। Thank you so much ਭੈਣ ਜੀ।
ਤੇ ਹਾਂਜੀ ਬਾਈ ਜੀ, ਵਾਕਈ ਭਾਜੀ ਵੀ ਇੱਕ ਗੱਲ ਪੱਕੀ ਆ ਵੀ ਫਾਜ਼ਿਲਕਾ 'ਚ ਜੋ ਪਿਆਰ ਮਿਲਦਾ ਨਾ, ਮੈਨੂੰ ਲੱਗਦਾ ਪੂਰੇ ਪੰਜਾਬ ਛੱਡੋ, ਪੂਰੀ ਇੰਡੀਆ 'ਚ ਨਹੀਂ ਮਿਲਦਾ।
ਨਹੀਂ
ਤੇ ਹਜੇ ਆਪਾਂ ਪਿੱਛੇ ਕਿਵੇਂ ਹੋ ਗਏ?
ਨਹੀਂ, ਅਸੀਂ ਤਾਂ ਪਿੱਛੇ ਮੰਨਦੇ ਹੀ ਨਹੀਂ। ਸਾਡੇ ਕੋਲ ਤਾਂ ਕਹਿੰਦਾ ਪ੍ਰੂਫ ਹੈ।
ਜੀ ਹਾਂ
ਦੇਖੋ, ਸਾਡੇ ਡੱਬੇ ਦੇ ਪਿੱਛੇ ਇੱਕ ਲਾਈਨ ਲਿਖੀ ਹੈ,
ਜੀ,
"मोहब्बत कीजिए, आप फाजिलका में है।"
ਓਹ ਕੀ ਬਾਤ ਹੈ ਜੀ,
ਇਹ ਟੈਗਲਾਈਨ ਹੈ, ਬੱਬਰ ਸਵੀਟ ਹਾਊਸ ਦੀ ਟੈਗਲਾਈਨ ਨਹੀਂ ਹੈਗੀ, ਇਹ ਫਾਜ਼ਿਲਕਾ ਦੀ ਟੈਗਲਾਈਨ ਹੈ। ਇਹ ਹੈਰੀਟੇਜ ਦੀ ਟੈਗਲਾਈਨ ਹੈ, ਨਾ ਕਿ ਬੱਬਰ ਸਵੀਟ ਹਾਊਸ।
ਵਾਹ ਜੀ ਵਾਹ,
ਤੇ ਬੱਬਰ ਸਵੀਟ ਹਾਊਸ ਹੈਰੀਟੇਜ ਨਾਲ ਜੁੜਿਆ, ਤਾਂ ਆ ਫਾਜ਼ਿਲਕਾ ਕਿੱਡਾ ਕੁ ਹੈਗਾ ਜੀ?
ਕੀ ਬਾਤ। ਹੂੰ।
ਤੁਸੀਂ 5 ਮਿੰਟ ਘੁੰਮ ਲਓ ਤਾਂ ਫਾਜ਼ਿਲਕਾ ਖਤਮ ਹੋ ਜਾਂਦਾ ਹੈ।
ਖਤਮ ਹੋ ਜਾਂਦਾ।
ਤੇ ਪਿਆਰ ਹੀ ਪਿਆਰ ਹੈਗਾ ਇੱਥੇ। ਤੇ ਰਹਿ ਗਈ ਗੱਲ ਤੋਸ਼ੇ ਦੀ।
ਬਿਲਕੁਲ ਜੀ।
tosha ਇੰਡੀਅਨ ਡਿਸ਼ ਹੈ, ਨਾ ਕਿ ਪਾਕਿਸਤਾਨੀ ਡਿਸ਼ ਹੈ। ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀ, ਅੱਜ ਵੀ ਕਹਿਣਾ।
ਅੱਛਾ ਜੀ।
ਬੇਟਾ ਕਿੱਥੋਂ ਪੈਦਾ ਹੋਇਆ? ਬਾਪ ਤੋਂ।
ਹੂੰ।
ਤੇ ਬਾਪ ਕੌਣ ਹੈ? ਇੰਡੀਆ।
ਹੂੰ।
ਤੇ ਲੋਕ ਕਹਿੰਦੇ ਨੇ ਪਾਕਿਸਤਾਨੀ ਡਿਸ਼ ਹੈ, ਮੈਂ ਤਾਂ ਸਹਿਮਤ ਨਹੀਂ ਹੁੰਦਾ।
ਹਾਂ।
ਅਰੇ, ਪਾਕਿਸਤਾਨ ਤਾਂ 47 ਚ ਬਣਿਆ ਹੈ, ਇੰਡੀਆ ਮੁੱਦਤਾਂ ਪੁਰਾਣਾ ਹੈਗਾ, ਫਿਰ tosha ਕਿੱਥੋਂ ਦਾ ਆਇਆ?
ਹਾਂ,
ਇੰਡੀਆ ਤੋਂ ਹੋਇਆ ਕਿ ਪਾਕਿਸਤਾਨ ਤੋਂ ਆਇਆ? ਪਹਿਲਾਂ ਤਾਂ ਇਹ ਦੱਸੋ।
ਬਿਲਕੁਲ।
ਹਾਂਜੀ, ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ, ਗਲਤ ਕਹਿ ਰਹੇ ਨੇ। ਪਲੀਜ਼ ਇਸ ਗੱਲ ਨੂੰ ਕਹਿਣਾ ਬੰਦ ਕਰ ਦੇਣ ਵੀ tosha ਪਾਕਿਸਤਾਨੀ ਡਿਸ਼ ਹੈ।
ਅੱਛਾ ਜੀ।
tosha ਇੰਡੀਆ ਡਿਸ਼ ਹੈ। ਉਸ ਤੋਂ ਬਾਅਦ ਜਿਵੇਂ ਭਰਾ ਵੱਖਰੇ ਹੁੰਦੇ ਨੇ, ਕੋਈ ਅਲੱਗ-ਅਲੱਗ ਬੈਲਟਾਂ ਬਣ ਜਾਂਦੀਆਂ, ਜਿਵੇਂ ਕੋਈ ਕਹਿੰਦਾ ਜੀ ਮੇਰਾ ਆਹ ਨਾਮ ਹੈ, ਮੇਰਾ ਆਹ ਨਾਮ ਹੈ, ਨਾਮ ਬਦਲ ਜਾਂਦੇ ਨੇ, ਪਰ ਪਿਓ ਤਾਂ ਇੱਕ ਹੀ ਹੈ ਨਾ ਜੀ।
ਹੂੰ, ਨਾਮ ਬਦਲ ਜਾਂਦੇ ਨੇ।
ਇਸ ਕਰਕੇ ਪਲੀਜ਼ ਇਹ ਗੱਲ ਕਹਿਣੀ ਖਤਮ ਕਰ ਦਿਓ ਵੀ tosha ਪਾਕਿਸਤਾਨੀ ਡਿਸ਼ ਹੈ।
ਬਿਲਕੁਲ। ਵੀ ਮਤਲਬ ਹਾਂ, ਵੀ tosha Pakistani ਨਹੀਂ ਹੈਗਾ।
Tosha is the indication of love.
ਹੂੰ।
Tosha ਇੱਕ ਪਿਆਰ ਹੈ, tosha ਇੱਕ ਫਾਜ਼ਿਲਕਾ ਦੀ ਪਹਿਚਾਨ ਹੈ, tosha ਇੱਕ ਤੋਹਫਾ ਹੈ।
ਹੂੰ। ਹੂੰ।
ਜਿਵੇਂ ਫੋਰਨ ਤੋਂ ਅੰਬੈਸਡਰ ਆਉਂਦੇ ਨੇ ਜਾਂ ਕੋਈ ਆਉਂਦੇ ਨੇ, ਤਾਂ ਇੰਡੀਅਨ ਐਮਬੈਸੀ ਉਹਨਾਂ ਨੂੰ ਗਿਫਟ ਦਿੰਦੀ ਹੈ ਜਾਂ ਉਹ ਲੈ ਕੇ ਆਉਂਦੇ ਨੇ, ਤਾਂ ਉਹਨੂੰ ਤੋਸ਼ੇ ਖਾਨੇ ਰੱਖਿਆ ਜਾਂਦਾ ਹੈ।
ਅੱਛਾ।
ਉਹਨੂੰ ਵੀ ਅਸੀਂ ਕਹਿੰਦੇ ਹਾਂ ਤੋਹਫੇ ਨੂੰ ਤੋਸ਼ੇ ਦੇ ਵਿੱਚ ਕਨਵਰਟ ਕੀਤਾ ਜਾਂਦਾ ਵੀ tosha ਜਿਹੜਾ, tosha ਕੋਈ ਗਿਫਟ ਆਇਆ, ਉਹ ਤੋਸ਼ੇ ਖਾਨੇ ਰੱਖ ਦਿਓ।
ਹੂੰ।
tosha ਪਿਆਰ ਦਾ ਨਾਮ ਹੈ, tosha ਖੁਸ਼ੀ ਦਾ ਪ੍ਰਤੀਕ ਹੈ, ਨਾ ਕਿ tosha ਕਹਿੰਦੇ ਨੇ ਖਾਲੀ ਡਿਸ਼ ਹੈ, ਖਾਲੀ ਸਵੀਟ ਹੈ, ਨਹੀਂ।
ਓਕੇ। ਹੂੰ।
tosha ਭਗਵਾਨ ਦਾ ਨਾਮ ਹੈ, ਕ੍ਰਿਸ਼ਨ ਦਾ ਨਾਮ ਹੈ।
ਹੂੰ।
ਤੁਸੀਂ ਬਾਣੀ ਦੇ ਵਿੱਚ ਸੁਣੋ, tosha tosha ਵਾਰੀ ਵਾਰੀ ਕ੍ਰਿਸ਼ਨ ਨੂੰ ਦੁਹਰਾਇਆ ਗਿਆ, ਉਹਨਾਂ ਨੇ ਤੋਸ਼ੇ ਤੇ ਹੀ ਸਾਰੀ ਮਹਿਮਾ ਗਾਈ ਗਈ ਹੈ।
ਹੂੰ।
ਇਸ ਕਰਕੇ ਕੁਝ ਲੋਕ ਕਹਿ ਰਹੇ ਨੇ, ਗਲਤ ਭ੍ਰਮਿਤ ਕਰੀ ਜਾਂਦੇ ਨੇ ਵੀ tosha ਅਸੀਂ ਇਨਵੈਂਟ ਕੀਤਾ, ਅਸੀਂ ਸਾਡੀ ਇਨਵੈਂਸ਼ਨ ਹੈ।
ਹੂੰ।
ਸਰ, ਉਹਨੂੰ ਪ੍ਰੂਫ ਕਰਨ, ਅਦਾਲਤ ਇਹ ਪ੍ਰੂਫ ਕਰਨ ਵੀ tosha ਉਹਨਾਂ ਦੀ ਇਨਵੈਂਸ਼ਨ ਹੈ, ਜਦੋਂ ਕਿ tosha ਲਫ਼ਜ਼ 800 ਕਿੰਨੇ ਸਾਲ ਪਾਰਸੀ ਲਫ਼ਜ਼ ਉਹਨਾਂ ਨੇ ਕੀਤਾ ਸੀ।
ਹੂੰ। ਹੂੰ।
ਅੱਜ ਦਾ ਨਾਮ ਨਹੀਂ ਹੈਗਾ tosha.
ਅੱਛਾ।
ਇਹ ਤਾਂ ਐਵੇਂ ਦੇਖੋ ਭ੍ਰਮਿਤ ਕਰਨਾ ਹੈ।
ਹੂੰ। ਹੂੰ।
ਲੋਕ ਪੜ੍ਹੇ ਲਿਖੇ ਨੇ, ਨਵੀਂ ਜਨਰੇਸ਼ਨ ਪੜ੍ਹੀ ਲਿਖੀ ਹੈ, ਉਹਨਾਂ ਨੂੰ ਤੋਸ਼ੇ ਦਾ ਮਤਲਬ ਪਤਾ ਹੈ, ਉਹਨਾਂ ਨੂੰ ਤੋਸ਼ੇ ਦੇ ਸਾਰੀ ਚੀਜ਼ਾਂ ਦਾ ਪਤਾ ਹੈ ਵੀ ਤੋਸ਼ੇ ਦੀ ਫਿਲੋਸਫੀ ਕੀ ਹੈ। ਅਸੀਂ ਕਹੀਏ tosha ਯੂਥ ਹੈ ਜੀ, ਲੋਕਾਂ ਨੂੰ, ਬੱਚਿਆਂ ਨੂੰ ਪਤਾ ਨਹੀਂ ਹੈਗਾ, ਤਾਂ ਅਸੀਂ ਗਲਤ ਆ।
ਹੂੰ।
tosha ਸਭ ਬੱਚਿਆਂ ਨੂੰ ਪਤਾ ਹੈ, ਗੂਗਲ ਤੇ ਚੱਕਦੇ ਆਓ ਤੇ tosha ਆ ਜਾਂਦਾ ਹੈ।
ਵਾਹ।
ਕਈ ਐਡ ਆਂਦੀ ਹੈ, ਉਹਦੇ ਵਿੱਚ ਵੀ tosha ਆ ਜਾਂਦਾ ਹੈ। ਅਸੀਂ ਕਹੀਏ ਵੀ tosha ਸਾਡਾ ਹੈ ਤਾਂ ਗਲਤ ਹੈ।
ਓਕੇ।
ਬੱਬਰ ਸਵੀਟ ਹਾਊਸ ਤਾਂ ਨਹੀਂ ਕਹੇਗਾ tosha ਫਾਜ਼ਿਲਕਾ ਨਹੀਂ, ਸਾਰੇ ਵਰਲਡ ਦਾ ਹੈ, ਸਾਰੀ ਦੁਨੀਆ ਦਾ ਹੈ। tosha ਇਕੱਲੇ ਫਾਜ਼ਿਲਕਾ ਦਾ ਨਹੀਂ ਹੈਗਾ। ਲੁਧਿਆਣੇ tosha ਬਣਦਾ ਹੈ, 100 ਲੋਕ ਨੇ ਤੋਸ਼ੇ ਬਣਾਉਣ ਵਾਲੇ। tosha ਰਜਿਸਟਰਡ ਹੈ ਸਾਊਥ ਦੇ ਵਿੱਚ 10 ਜਗ੍ਹਾ ਤੋਂ। ਇਹ ਚੀਜ਼ਾਂ ਪ੍ਰੂਵ ਹੋਈਆਂ ਹੋਈਆਂ ਨੇ, ਇਹ ਚੀਜ਼ਾਂ ਲਿਖਤੀ ਰੂਪ ਵਿੱਚ ਹੈਗੀਆਂ ਨੇ। ਇਸ ਕਰਕੇ ਤੋਸ਼ੇ ਤੇ ਕੋਈ ਬੰਦਾ ਇਸ ਚੀਜ਼ ਤੇ ਨਾ ਆਵੇ ਵੀ tosha ਸਾਡਾ ਹੈ ਤਾਂ ਉਹ ਗਲਤ ਕਹਿ ਰਿਹਾ।
ਪਰ ਗੱਲ ਨਹੀਂ, ਪਰ ਇੱਕ ਗੱਲ ਤਾਂ ਭਾਜੀ ਮੰਨਣੀ ਪਊਗੀ, ਜੋ tosha ਫਾਜ਼ਿਲਕਾ ਦਾ ਆ, ਮੈਨੂੰ ਲੱਗਦਾ ਪੂਰੇ ਇੰਡੀਆ 'ਚ ਨਹੀਂ ਹੈਗਾ।
ਇੱਥੇ ਤੁਸੀਂ 199% ਸਹੀ ਜੇ ਵੀ tosha ਫਾਜ਼ਿਲਕਾ ਹੈ, ਸਾਰੀ ਦੁਨੀਆ 'ਚ ਨਹੀਂ ਹੈਗਾ।
ਜੀ।
ਐਟਮੋਸਫੀਅਰ ਤੇ ਡਿਪੈਂਡ ਕਰਦਾ ਹੈ।
ਹੂੰ
ਭੁਜੀਆ ਸਾਰੀ ਦੁਨੀਆ 'ਚ ਬਣੀ ਜਾਂਦੀ ਹੈ, ਭੁਜੀਆ ਸਾਰੀ ਦੁਨੀਆ ਹੀ ਬਣੀ ਜਾਂਦੀ ਹੈ, ਪਰ ਜੋ ਭੁਜੀਆ ਬੀਕਾਨੇਰੇ ਬਣਦੀ ਉਹ ਕਿਸੇ ਹੋਰ ਜਗ੍ਹਾ ਨਹੀਂ ਬਣਦੀ ਪਈ।
ਹੂੰ ਹੂੰ
ਬਣਦੀ ਸਾਰੀ ਹੈ ਪਰ ਉਹ ਜਿਹਾ ਟੇਸਟ ਨਹੀਂ ਆਉਂਦਾ।
ਬਿਲਕੁਲ।
tosha ਸਾਰੀ ਦੁਨੀਆ ਹੀ ਬਣੀ ਜਾਂਦਾ, ਪਰ ਜੋ ਟੇਸਟ ਫਾਜ਼ਿਲਕਾ ਹੈ ਉਹ ਕਿਸੇ ਹੋਰ ਜਗ੍ਹਾ ਨਹੀਂ ਆ ਰਿਹਾ।
ਨਹੀਂ ਆ ਰਿਹਾ।
ਠੀਕ ਹੈ ਨਾ? ਇਸ ਕਰਕੇ ਅਸੀਂ ਕਹਿੰਦੇ tosha ਸਾਰੀ ਦੁਨੀਆ ਬਣਾਵੇ, ਅੱਛਾ ਹੈ, ਸਾਰੀ ਦੁਨੀਆ ਦਾ ਰਾਈਟ ਹੈ, ਹਰ ਬੰਦੇ ਦਾ ਰਾਈਟ ਹੈ ਵੀ ਹਰ ਕੰਮ ਕਰੇ।
ਹੂੰ
ਹੁਣ ਅਸੀਂ ਕਹੀਏ ਭੁਜੀਆ ਕੱਲ੍ਹ ਦਾ ਹਲਦੀਰਾਮ ਬਣਾ ਸਕਦਾ ਹੈ, ਉਹ ਕਹੇ ਮੈਂ ਭੁਜੀਆ ਹੋਰ ਕੋਈ ਨਹੀਂ ਬਣਾ ਸਕਦਾ, ਤਾਂ ਗਲਤ ਹੈ ਨਾ।
ਹੂੰ ਗਲਤ ਹੈ ਜੀ, ਗਲਤ ਹੈ
ਇਹ ਤਾਂ ਐਵੇਂ ਸੋਚ ਦੇਖੋ, ਟਾਈਮ ਪਾ ਕੇ ਸਮਝ ਆ ਜਾਂਦੀ ਇਨਸਾਨ ਨੂੰ ਵੀ ਵੇਅਰ ਵੀ ਸਟੈਂਡ, ਅਸੀਂ ਕਿੱਥੇ ਸਟੈਂਡ ਕਰਨੇ ਆ।
ਜੀ। ਕਿਆ ਬਾਤ ਹੈ।
ਬੰਦੇ ਦਾ ਕੰਪੀਟੀਸ਼ਨ ਕਰਨਾ ਤਾਂ ਕੁਆਲਿਟੀ ਨਾਲ ਹੋਵੇ, ਇੱਕ ਦੂਜੇ ਨਾਲ ਕੰਪੀਟੀਸ਼ਨ ਝਗੜੇ ਦਾ ਕਰੀ ਜਾਂਦੇ ਹਾਂ। ਅਸੀਂ ਦੁਕਾਨਦਾਰੀ ਕਰੀਏ ਮਜ਼ੇਦਾਰ ਕੁਆਲਿਟੀ ਤੇ, ਤਾਂ ਕਿ ਦੁਨੀਆ ਕਹੇ ਯਾਰ ਮੈਂ tosha ਖਾਣਾ ਤਾਂ ਫਲਾਣੀ ਦੁਕਾਨ ਦਾ ਖਾਣਾ ਹੈ।
ਹੂੰ ਹੂੰ ਕਿਆ ਬਾਤ ਹੈ ਭਾਜੀ।
ਫਾਜ਼ਿਲਕਾ ਸਾਰਾ ਹੀ tosha ਬਣਾਉਂਦਾ, ਸਾਰੇ ਮੇਰੇ ਹਲਵਾਈ ਭਰਾ tosha ਬਣਾਉਂਦੇ ਨੇ, ਸਭ ਐਵੇਂ ਹੀ ਬਣਾਉਣ ਔਰ ਫਾਜ਼ਿਲਕਾ ਦਾ ਨਾਮ ਤੋਸ਼ੇ ਦੀ ਦੁਨੀਆ ਦੇ ਵਿੱਚ ਬੁਲੰਦੀਆਂ ਤੇ ਲੈ ਜਾਣ।
ਹੂੰ
ਜਿਵੇਂ ਬੱਬਰ ਸਵੀਟ ਹਾਊਸ ਤੋਸ਼ੇ ਦੀ ਦੁਨੀਆ ਦੇ ਵਿੱਚ ਉਹ ਕਹਿੰਦੇ ਨੇ ਬੱਬਰ ਸ਼ੇਰ ਨੇ, ਤੇ ਉਵੇਂ ਸਾਰਾ ਫਾਜ਼ਿਲਕਾ ਇਹ ਤੋਸ਼ੇ ਦੀ ਦੁਨੀਆ ਦੇ ਬੱਬਰ ਸ਼ੇਰ ਹੈ।
ਹੂੰ
ਉਹਨੇ ਜਸਟ ਤੁਸੀਂ KBC ਦੇ ਵਿੱਚ ਇੱਕ ਫਾਜ਼ਿਲਕਾ ਦੀ ਬੇਟੀ ਆਈ ਹੈ ਹੜ੍ਹ ਪੀੜਤਾਂ ਵਾਸਤੇ, ਉਹਨੇ ਵੀ ਗੱਲਾਂ ਦੱਸੀਆਂ ਨੇ। ਇਸ ਕਰਕੇ ਫਾਜ਼ਿਲਕਾ ਜਿਹੜਾ tosha ਹੈ ਉਹ ਸਾਰੇ ਫਾਜ਼ਿਲਕਾ ਦਾ tosha ਹੈ, ਫਾਜ਼ਿਲਕਾ ਦਾ ਪਿਆਰ ਹੈ, ਫਾਜ਼ਿਲਕਾ ਦਾ ਆਸ਼ੀਰਵਾਦ ਹੈ।
ਹੂੰ
ਇਹ ਤਾਂ ਹੀ tosha ਇੰਨਾ ਉੱਚਾ ਜਾ ਰਿਹਾ, ਕੋਈ ਇਕੱਲਾ ਬੱਬਰ ਸਵੀਟ ਹਾਊਸ ਦਾ ਨਹੀਂ ਜਾ ਰਿਹਾ, tosha ਸਾਰਿਆਂ ਦਾ ਹੀ ਵਧੀਆ ਹੈ।
ਹੂੰ
ਹਰ ਦੁਕਾਨਦਾਰ ਮਜ਼ੇ ਨਾਲ ਦਿਲੀ tosha ਬਣਾਉਂਦਾ ਕਿ ਕੋਈ ਛੋਟਾ ਜਿਹਾ ਸ਼ਹਿਰ ਹੈ।
ਜੀ। ਹੂੰ
ਆਹ ਸਾਡੇ ਕਸਟਮਰ ਨੇ ਅਸ਼ੋਕ ਜੀ ਨਾਗਵੰਸ਼ੀ, ਸਾਡੇ ਮਹੱਲੇ ਦੇ ਪ੍ਰਧਾਨ ਨੇ, ਫਾਜ਼ਿਲਕਾ ਦੇ ਪ੍ਰਧਾਨ ਨੇ, ਇਹਨਾਂ ਕੋਲੋਂ ਤੁਸੀਂ ਤੋਸ਼ੇ ਬਾਰੇ ਪੁੱਛੋ ਤੇ ਇਹ ਵੀ ਤੁਹਾਨੂੰ ਦੱਸਣਗੇ ਵੀ tosha ਫਾਜ਼ਿਲਕਾ ਦੇ ਕਿੰਨਾ ਦਾ ਸਭ ਤੋਂ ਵਧੀਆ ਹੈ। ਇਹ ਸਾਰਿਆਂ ਦਾ ਹੀ ਨਾਂ ਲੈਂਦੇ ਨੇ, ਕੋਈ ਇਕੱਲੇ ਬੱਬਰ ਸਵੀਟ ਹਾਊਸ ਦਾ ਨਾਮ ਨਹੀਂ ਲੈਂਦੇ।
ਕਿਆ ਬਾਤ ਹੈ। ਨਹੀਂ, ਅੱਛਾ ਭਾਜੀ, ਇੱਕ ਗੱਲ ਮੈਂ ਦੇਖੀ ਆ ਇੱਥੇ, ਜਿਹੜੇ ਨਾ ਤੁਹਾਡੇ ਫਾਜ਼ਿਲਕਾ ਦੇ ਵਿੱਚ ਜੇ ਕਿਸੇ ਨੂੰ ਪੁੱਛੀਏ ਨਾ ਕੋਈ ਚੀਜ਼, ਉਹ ਡਰਦੇ ਨਹੀਂ ਗੱਲ ਕਰਨ ਨੂੰ, ਉਹ ਦੱਸਦੇ ਆ ਵੀ ਹਾਂ ਵੀ ਇਹਦਾ ਵੀ ਵਧੀਆ, ਇਹਦਾ ਵੀ ਵਧੀਆ, ਇਹਦਾ ਵੀ ਵਧੀਆ, ਇਹਦਾ ਵੀ ਵਧੀਆ।
ਔਰ ਮੈਂ ਤਾਂ ਕਹਿੰਦਾ ਸਾਰਿਆਂ ਦੇ ਵਧੀਆ। ਸਰ ਡਰਨਾ ਕਿਸ ਚੀਜ਼ ਨੂੰ ਹੈ? ਡਰਨਾ ਉਸ ਪਰਮਾਤਮਾ ਤੋਂ ਹੈ।
ਡਰਨਾ ਉਸ ਪਰਮਾਤਮਾ ਬੰਦੇ ਕੋਲ ਕੀ ਕਰਨਾ?
ਬਿਲਕੁਲ,
ਜੇ ਬੰਦੇ ਦੇ ਵਾਸਤੇ ਹੋਵੇ ਤਾਂ ਬੰਦਾ ਬੰਦੇ ਨੂੰ ਜੀ ਨਹੀਂ ਨਾ ਦੇਵੇ।
ਹਾਂ, ਨਹੀਂ ਜੀਣ ਦਿੰਦਾ ਜੀ।
ਹਾਂਜੀ।
ਚਲੋ ਆਪਾਂ ਪਹਿਲਾਂ ਪ੍ਰਧਾਨ ਜੀ ਬੈਠੇ ਖੜੇ, ਨਾਲੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, ਜੈ ਵਾਲਮੀਕੀ। ਅਸੀਂ ਇੱਥੋਂ ਵਾਲਮੀਕੀ ਸਮਾਜ ਤੋਂ ਹਾਂ, ਮੈਂ ਅਸ਼ੋਕ ਨਾਗਵੰਸ਼ੀ।
ਕੀ ਬਾਤ ਹੈ ਜੀ।
ਇਹ ਬਿਲਕੁਲ ਸਾਡੇ ਘਰ ਚਾਰ ਘਰਾਂ ਦੀ ਬਸਤੀ ਹੈ ਔਰ ਜਿਹੜਾ ਇਹ ਬੱਬਰ ਸਵੀਟ ਹਾਊਸ ਹੈ, ਇਹ ਬਹੁਤ ਹੀ ਇੱਥੇ ਜਿਹੜੀਆਂ ਚੀਜ਼ਾਂ ਮਠਿਆਈ ਮਿਲਦੀਆਂ, ਬੜੀ ਮਜ਼ੇਦਾਰ ਮਿਲਦੀਆਂ।
ਜੀ ਜੀ,
ਕੋਈ ਵੀ ਬਾਹਰੋਂ ਸ਼ਹਿਰੋਂ ਅਸੀਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਇੱਥੋਂ ਹੀ ਬੱਬਰ ਸਵੀਟ ਹਾਊਸ ਤੋਂ ਹੀ ਅਸੀਂ tosha ਲੈ ਕੇ ਤੇ ਫਿਰ ਅਸੀਂ ਉੱਥੇ ਬੱਸ ਚੜ੍ਹਦੇ ਹਾਂ, ਨਹੀਂ ਤਾਂ ਸਾਡਾ ਜਿਹੜਾ ਸਫ਼ਰ ਹੈ ਉਹ ਬਿਲਕੁਲ ਅਧੂਰਾ ਹੈ।
ਵਾਹ ਜੀ ਵਾਹ,
ਕਈ ਵਾਰੀ ਅਸੀਂ ਗਲਤੀ ਨਾਲ ਐਵੇਂ ਕਾਲ ਕਾਲ ਦੇ ਵਿੱਚ ਚਲੇ ਜਾਂਦੇ ਹਾਂ ਤੇ ਸਾਨੂੰ ਸਾਡੇ ਰਿਸ਼ਤੇਦਾਰ ਪੁੱਛਦੇ ਆ, ਤੁਸੀਂ tosha ਨਹੀਂ ਲਿਆਏ ਬੱਬਰ ਸਵੀਟ ਹਾਊਸ ਦਾ? ਅਸੀਂ ਕਿਹਾ ਓਹੋ, ਅਸੀਂ ਭੁੱਲ ਗਏ, ਅਸੀਂ ਫਿਰ ਦੁਬਾਰਾ ਆਵਾਂਗੇ, ਫਿਰ ਲੈ ਕੇ ਫਿਰ।
ਕੀ ਬਾਤ ਹੈ। ਕਿਤੇ ਕਿਤੇ ਐਵੇਂ ਹੋਈ ਆ ਵੀ ਰਿਸ਼ਤੇਦਾਰਾਂ 'ਚ ਗਏ ਆ ਵੀ ਤੁਹਾਨੂੰ ਤੁਸੀਂ tosha ਲੱਗਿਆ ਨਹੀਂ ਭਾਈ, ਬਾਹਰ ਮੁੜ ਜਾਓ ਇਦਾਂ ਹੀ ਵਾਪਸ?
ਨਹੀਂ, ਉਹ ਇੱਦਾਂ ਦਾ ਨਹੀਂ ਉਹ, ਲੇਕਿਨ ਇਤਰਾਜ਼ ਤਾਂ ਕਰਦੇ ਨੇ ਵੀ ਤੁਸੀਂ tosha ਲੈ ਕੇ ਨਹੀਂ ਆਏ।
tosha ਜ਼ਰੂਰ ਲੈ ਕੇ ਆਓ। ਕੀ ਬਾਤ ਹੈ,
ਅੱਜ ਸਾਡੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਨੇ, ਲੋਕ ਜਿਵੇਂ ਭਾਜੀ ਵੰਡਦੇ ਨੇ, ਅਸੀਂ ਇੱਥੋਂ ਬੱਬਰ ਸਵੀਟ ਹਾਊਸ ਦਾ tosha ਲੈ ਕੇ ਜਾਂਦੇ ਹਾਂ ਤੇ ਭਾਜੀ ਦੇ ਤੌਰ 'ਤੇ ਤੋਸ਼ੇ ਦੇ ਡੱਬੇ ਲੈਂਦੇ ਹਾਂ।
ਵਾਹ, ਕੀ ਬਾਤ
ਰਿਸ਼ਤੇਦਾਰਾਂ ਨੂੰ ਜਦੋਂ ਅਸੀਂ ਕਾਰਡ ਦਿੰਦੇ ਹਾਂ, ਚਾਹੇ ਕੋਈ ਬੇਟੀ ਦੀ ਸ਼ਾਦੀ ਹੋਵੇ ਜਾਂ ਬੇਟੇ ਦੀ ਸ਼ਾਦੀ ਹੋਵੇ, ਸਾਡੀ ਪੂਰੀ ਬਸਤੀ ਜਿੰਨੀ ਵੀ ਹੈ ਉਹ ਤੋਸ਼ੇ ਦੇ ਇੱਥੋਂ ਡੱਬੇ ਲੈਂਦੀ ਹੈ ਬੱਬਰ ਸਵੀਟ ਹਾਊਸ ਤੋਂ ਤੇ ਬੜੇ ਜਾਇਜ਼ ਰੇਟ ਦੇ ਨਾਲ ਮਿਲਦੇ ਨੇ ਤੇ ਇਹਨਾਂ ਦਾ ਬਹੁਤ ਮਿੱਠਾ ਸੁਭਾਅ ਹੈ ਤੇ ਬਹੁਤ ਹੀ ਵਧੀਆ tosha ਹੈ।
ਜੀ, ਵਾਹ, ਕੀ ਬਾਤ।
ਜਿਵੇਂ tosha ਹੈ ਨਾ ਜੀ, ਉਸੇ ਤਰ੍ਹਾਂ ਇਹਨਾਂ ਦਾ ਸੁਭਾਅ ਹੈ।
ਭਾਜੀ ਇਹ ਤਾਂ ਜੀ, ਹਾਏ ਹੋਏ ਹੋਏ, ਭਾਜੀ ਇਹ ਤਾਂ ਹੋ ਗਿਆ ਬੱਬਰ ਸਵੀਟਸ।
ਹਾਂ,
ਅੱਛਾ, ਹੁਣ ਮੈਨੂੰ ਫਾਜ਼ਿਲਕਾ ਦੇ ਵਿੱਚ ਦੱਸੋ ਵੀ ਕਿਹੜੇ ਕਿਹੜੇ ਹੋਰ ਜਿਹੜੇ ਜਿਹੜੇ ਜਿੱਥੇ ਤੋਸ਼ੇ ਮਿਲਦੇ ਆ, ਕਿਹੜੀ ਕਿਹੜੀ ਹੋਰ ਬੈਸਟ ਨੇ?
ਦੇਖੋ, ਇੱਕ ਤਾਂ ਬੱਬਰ ਸਵੀਟ ਹਾਊਸ ਹੈ, ਹੋਰ ਵੀ ਕਈ ਹੋਟਲ ਹੈਗੇ ਨੇ ਜਿਹੜੇ ਵੱਡੇ ਨੇ, ਉੱਥੇ ਵੀ ਮਿਲਦਾ।
ਜੀ। ਅੱਛਾ ਜੀ,
ਜਦੋਂ ਉੱਥੇ ਖੜ੍ਹੇ ਹੋਵਾਂਗੇ ਜਾਂ ਕੋਈ ਦੁੱਖ ਉੱਥੋਂ ਦੀ ਕਰਾਂਗੇ, ਲੇਕਿਨ ਸਾਨੂੰ ਤਾਂ ਬੱਬਰ ਸਵੀਟ ਹਾਊਸ ਦਾ tosha ਬਹੁਤ ਵਧੀਆ ਲੱਗਦਾ ਹੈ।
ਵਾਹ ਜੀ ਵਾਹ, ਬਹੁਤ ਵਧੀਆ,
ਹਾਂ, ਬਹੁਤ ਵਧੀਆ ਲੱਗਦਾ। ਅਸੀਂ ਰਿਸ਼ਤੇਦਾਰਾਂ 'ਚ ਜਾਂਦੇ ਹਾਂ ਤਾਂ ਪਹਿਲਾਂ ਤੋਸ਼ੇ ਲੈ ਕੇ ਜਾਂਦੇ ਹਾਂ, ਕੋਈ ਫਰੂਟ ਨਹੀਂ, ਕੋਈ ਮਠਿਆਈ ਨਹੀਂ, ਸਿਰਫ tosha.
ਕੀ ਬਾਤ,
ਆਹ ਤੁਸੀਂ ਦੇਖੋ, ਆਹ tosha ਹੈ, ਤੁਸੀਂ ਆਹ ਵੇਖੋ, ਅਸੀਂ ਜਦੋਂ ਖਾਂਦੇ ਹਾਂ ਨਾ, ਤੁਸੀਂ ਕਹੋਗੇ, ਖਾ ਕੇ ਕਹੋਗੇ ਵਾਹ ਵਾਹ ਵਾਹ। ਆਹ ਖਾ ਕੇ ਦੇਖੋ ਇੱਕ tosha.
ਕੀ ਬਾਤ ਹੈ। ਨਹੀਂ ਮੈਂ ਜ਼ਰੂਰ,
ਇੱਧਰ ਆਓ ਭਾਜੀ, ਆਹ ਵੇਖੋ, ਇਹ ਵੀ ਸਾਡੇ ਪਿੰਡ ਦੇ ਨੇ, ਇਹ ਵੀ tosha ਖਾਂਦੇ ਨੇ, ਦੇਖ ਕਿੰਨੀ ਵਾਹ ਵਾਹ ਕਰਨਗੇ। ਅਸੀਂ ਦੇਖੋ, ਬਹੁਤ ਮਿੱਠਾ tosha, ਆਨੰਦ ਆ ਜਾਂਦਾ ਜੀ tosha ਖਾ ਕੇ, ਬਹੁਤ ਵਧੀਆ tosha ਜੀ।
ਕੀ ਬਾਤ ਹੈ, ਵਾਹ, ਬਹੁਤ ਵਧੀਆ ਜੀ, thank you so much ਭਾਜੀ।
ਇੱਥੇ ਨਾ ਨਮੂਨੇ ਦੇ ਤੌਰ ਤੇ ਇੱਕ ਡੱਬਾ ਰੱਖਿਆ ਹੀ ਰਹਿੰਦਾ, ਕੋਈ ਗਾਹਕ ਆਉਂਦਾ ਪਹਿਲਾਂ ਵੀ ਚੈੱਕ ਕਰੋ, ਖਾਓ।
ਭਾਜੀ ਇਹ ਗੱਲ ਪੱਕੀ ਆ, ਮੈਂ ਸਵੇਰੇ ਆਇਆ ਆ, ਸਵੇਰੇ ਆਉਣ ਦੇ ਸਾਰ ਹੀ ਉਹ ਬਾਈ ਹੁਣੀ ਨੇ, ਬਾਈ ਨੇ ਮੈਨੂੰ ਨਹੀਂ ਪੁੱਛਿਆ ਭਾਜੀ ਕੀ ਲੈਣਾ ਕੀ ਨਹੀਂ ਲੈਣਾ, ਉਹਨਾਂ ਨੇ ਚੱਕਿਆ ਤੋਸ਼ ਦਾ ਡੱਬਾ ਤੇ ਮੋਹਰੇ ਰੱਖਤਾ ਵੀ ਆ ਭਾਈ ਚੱਕੋ।
ਹਾਂਜੀ ਹਾਂਜੀ, ਹਾਂ, ਇਹ ਖਾਸੀਅਤ ਹੈ ਜੀ ਇਸ।
ਅੱਛਾ, ਮੈਂ ਹੋਰ ਇੱਕ ਅਸੀਂ ਕਚੋਰੀ ਵਾਲੇ ਭਰਾ ਦੇ ਕੋਲ ਗਿਆ ਸੀ, ਡੀਕੇ ਕਚੋਰੀ ਵਾਲਾ ਮੁੰਡਾ, ਉਹਦੇ ਕੋਲ ਗਏ ਆ, ਉੱਥੇ ਕੋਈ ਪੁੱਛ ਨਹੀਂ ਰਿਹਾ ਵੀ ਭਾਜੀ ਕੀ ਆ, ਉਹ ਬੰਦਾ ਖੜਾ ਚੁੱਪ ਕਰਕੇ ਉਹ ਪਲੇਟ ਤਿਆਰ ਕਰਕੇ ਲਓ ਜੀ ਫੜੋ ਭਾਜੀ।
ਹਾਂਜੀ ਹਾਂਜੀ ਹਾਂ,
ਮੈਂ ਕਿਹਾ ਬਾਈ ਉਹਨੂੰ ਪੁੱਛਿਆ ਤੁਸੀਂ ਕਿੰਨੀਆਂ ਲੈਣੀਆਂ ਕਿੰਨੀਆਂ ਨਹੀਂ ਲੈਣੀਆਂ, ਕਹਿੰਦੇ ਬਾਈ ਮੈਨੂੰ ਪਤਾ ਸਾਰਾ ਕੁਝ ਕੀ ਕੀ ਚੱਲਦਾ ਇੱਥੇ।
ਜਿਹੜਾ ਇਹ ਫਾਜ਼ਿਲਕਾ ਸ਼ਹਿਰ ਹੈ ਨਾ ਜੀ, ਇਹ ਬਹੁਤ ਨਿਮਰਤਾ ਤੇ ਮਿਠਾਸ ਤੇ ਤੁਸੀਂ, ਮੈਂ ਕਹੂੰਗਾ ਫਾਜ਼ਿਲਕਾ ਦੇ ਕਿਸੇ ਵਿਅਕਤੀ ਨੂੰ ਮਿਲੋਗੇ ਨਾ, ਤੁਸੀਂ ਕਹੋਗੇ ਵਾਹ ਫਾਜ਼ਿਲਕਾ ਦੇ ਬੰਦੇ ਕਿਆ।
ਜੀ ਸੱਚੀ ਗੱਲ ਆ ਬਾਈ ਜੀ, ਇੱਕ ਗੱਲ
ਅਸੀਂ ਬਾਹਰ ਵੱਡੇ ਸ਼ਹਿਰਾਂ 'ਚ ਜਾਂਦੇ ਹਾਂ ਜੀ, ਅਸੀਂ ਕਿਸੇ ਦਾ ਐਡਰੈਸ ਪੁੱਛਦੇ ਹਾਂ ਤਾਂ ਅਗਲੇ ਕਹਿੰਦੇ ਉਹ ਅੱਗੇ ਚਲੋ ਟਾਈਮ ਹੈ ਨਹੀਂਗਾ।
ਜੀ,
ਤੁਸੀਂ ਫਾਜ਼ਿਲਕਾ ਦੇ ਕਿਸੇ ਵਿਅਕਤੀ ਨੂੰ ਪੁੱਛੋਗੇ ਨਾ, ਬਾਂਹ ਫੜ ਕੇ ਤੁਹਾਨੂੰ ਘਰੇ ਛੱਡ ਕੇ ਆਊਗਾ ਵੀ ਆਹ ਲਓ।
ਇਹ ਗੱਲ ਪੱਕੀ ਹੈ ਭਾਜੀ, ਇਹ ਗੱਲ ਪੱਕੀ ਹੈ।
ਹਾਂਜੀ, ਇਹ ਫਾਜ਼ਿਲਕਾ ਦੀ ਖਾਸੀਅਤ ਹੈ ਜੀ।
Thank you so much ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਓਕੇ, ਤੇ ਹਾਂਜੀ ਬੱਬਰ ਭਾਜੀ, ਹੁਣ ਮੈਨੂੰ ਇੱਕ ਚੀਜ਼ ਹੋਰ ਦੱਸੋ ਵੀ ਜਿਹੜੀ ਲੈਗਸੀ ਆ ਤੋਸ਼ੇ ਦੀ, ਇਹ ਕਦੋਂ ਸਟਾਰਟ ਹੋਈ ਸੀ, ਖਾਸ ਕਰਕੇ ਫਾਜ਼ਿਲਕਾ ਦੇ ਵਿੱਚ?
ਹਾਂਜੀ
ਥੋੜ੍ਹਾ ਜਿਹਾ ਮੈਨੂੰ ਇਹਦੀ ਪੁਰਾਣੀ ਜਾਣਕਾਰੀ ਜ਼ਰੂਰ ਦਿਓ।
ਸਰ, ਮੈਂ ਤੁਹਾਨੂੰ ਇੱਕ ਬੜੀ ਕਲੀਅਰ ਤੇ ਟੂ ਬੀ ਫਰੈਂਕ ਗੱਲ ਕਰੀ ਜਾਂਦਾ।
ਜੀ।
tosha ਹਕੀਕਤ ਇਹ ਕਿਹੜੇ ਸਾਨੇ 'ਚ ਸ਼ੁਰੂ ਹੋਇਆ ਹੈ, ਕਿਸੇ ਨੂੰ ਨਹੀਂ ਪਤਾ।
ਜੀ, ਓਕੇ।
ਜੇ ਮੈਂ ਵੀ ਮੰਨ ਲਓ ਕਾਗਜ਼ਾਂ 'ਚ ਲੈ ਆਇਆ ਵੀ tosha ਆ ਜੀ ਸਾਡੇ ਐਂ ਬਣਾਇਆ ਹੈ, ਤਾਂ ਗਲਤ ਹੈ।
ਹੂੰ
ਤੋਸ਼ੇ ਦੀ ਐਕਚੁਅਲ ਕਿਸੇ ਨੂੰ ਕੁਝ ਨਹੀਂ ਪਤਾ ਕਿਹੜੇ ਸਾਨੇ tosha ਸ਼ੁਰੂ ਹੋਇਆ ਤੇ ਕਦੋਂ ਬਣਿਆ।
ਜੀ।
ਸਾਨੂੰ ਤੇ ਪਤਾ ਸਾਡੇ 10-10 ਪੁਸ਼ਤਾਂ ਬੀਤ ਗਈਆਂ, ਲੋਕ tosha ਬਣਾਈ ਜਾਂਦੇ ਨੇ, ਅਸੀਂ ਖਾਈ ਜਾਂਦੇ ਹਾਂ। ਪਹਿਲੇ ਸਾਡੇ ਤੋਂ ਪਹਿਲੇ 100 ਦੁਕਾਨਦਾਰ ਹੋਰ ਆਏ, ਹਲਵਾਈ ਹੋਰ ਆਏ ਜਿਹੜੇ ਤੋਸ਼ੇ ਬਣਾਈ ਜਾਂਦੇ ਨੇ।
ਅੱਛਾ।
ਜਲੰਧਰ ਗਏ, ਉਹ ਵੀ tosha ਬਣਾਈ ਜਾਂਦੇ ਸੀ। ਲੁਧਿਆਣੇ ਗਏ, ਉਹ ਵੀ tosha ਬਣਾਈ ਜਾਂਦੇ ਨੇ। ਪਟਿਆਲੇ ਗਏ, ਉਹ ਵੀ tosha ਬਣਾਈ ਜਾਂਦੇ। ਚੰਡੀਗੜ੍ਹ ਗਏ, ਉਹ ਵੀ tosha ਬਣਾਈ। ਹੁਣ ਉਹ ਕਹਿੰਦੇ ਜੀ ਅਸੀਂ 300 ਸਾਲ ਤੋਂ ਬਣਾਉਂਦੇ ਪਏ ਹਾਂ, ਕੋਈ ਕਹਿੰਦਾ ਅਸੀਂ 200 ਸਾਲ ਤੋਂ ਬਣਾਈ। ਅਸੀਂ ਤੋਸ਼ੇ ਬਾਰੇ ਕੀ ਬਿਆਨ ਕਰੀਏ?
ਹੂੰ
tosha ਇੱਕ ਅਨਮੋਲ ਰਤਨ ਹੈ।
ਸਾਡੇ ਕੋਲ ਤਾਂ ਦੇਖੋ, ਅਸੀਂ ਨਿਸ਼ਬਦ ਹਾਂ। I have no word to explain it.
ਹੂੰ
ਮੈਂ ਬਿਆਨ ਨਹੀਂ ਕਰ ਸਕਦਾ ਤੋਸ਼ੇ ਬਾਰੇ। ਮੈਂ ਬਸ ਇੱਕ ਗੱਲ ਹੀ ਕਹਿ ਸਕਦਾ ਫਾਜ਼ਿਲਕਾ ਵਾਸੀਆਂ ਨੂੰ ਤੇ ਫਾਜ਼ਿਲਕਾ ਦੇ ਭਰਾਵਾਂ ਨੂੰ ਤੇ ਹਲਵਾਈ ਭਰਾਵਾਂ ਨੂੰ ਵੀ ਭਰਾਓ, tosha ਵਧੀਆ ਬਣਾਓ।
ਵਾਹ
ਫਾਜ਼ਿਲਕਾ ਦੀ ਪਹਿਚਾਨ tosha ਹੈ। ਜਿਵੇਂ ਜੁੱਤੀ ਫਾਜ਼ਿਲਕਾ ਦੀ ਪਹਿਚਾਨ ਹੈ, ਉਵੇਂ tosha ਵਧੀਆ ਬਣਾਓ ਤਾਂ ਕਿ ਕੋਈ ਬੰਦਾ ਜਿਸ ਦੁਕਾਨ ਤੋਂ ਵੀ tosha ਲੈ ਜਾਵੇ, ਉਹ ਘਰੇ ਜਾ ਕੇ ਕਹੇ ਯਾਰ ਮਜ਼ਾ ਆ ਗਿਆ, ਫਾਜ਼ਿਲਕਾ ਤੋਂ tosha ਲਿਆ।
ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਨਾ ਹੋਵੇ ਵੀ ਡੱਬਾ ਨਾ ਐਂ ਸਾਈਡ ਤੇ ਕਰੇ ਕਿ ਯਾਰ ਫਾਜ਼ਿਲਕਾ ਦਾ tosha ਨਹੀਂ ਵਧੀਆ।
ਹਾਂ ਬਿਲਕੁਲ।
ਉਹਦੇ 'ਚ ਆਪਣੀ ਹੱਦ ਤੱਕ ਹੈ।
ਬਈ ਹੁਣ ਮੈਨੂੰ ਇੱਕ ਚੀਜ਼ ਸਾਨੂੰ ਥੋੜ੍ਹੀ ਪਛਾਣ ਜ਼ਰੂਰ ਦੱਸ ਦਿਓ ਵੀ ਜਿਹੜਾ ਫਾਜ਼ਿਲਕਾ ਦਾ ਜਿਹੜਾ tosha ਆ, ਜਿਹੜਾ ਬਾਕੀ ਹੋਰ ਸਿਟੀ 'ਚ ਬਣਦਾ, ਜਿਵੇਂ ਜਲੰਧਰ ਬਣਦਾ, ਲੁਧਿਆਣੇ ਬਣਦਾ, ਤੁਹਾਡੇ ਇਹਦੀ ਖਾਸੀਅਤ ਕੀ ਹੈਗੀ ਇਸ ਚੀਜ਼ ਦੀ?
ਤੋਸ਼ੇ ਦੇ ਡੱਬੇ ਤੇ ਕੈਮਰਾ ਲਿਆਓ ਜੀ।
ਜੀ, ਆ ਗਿਆ ਜੀ।
ਆ ਜਿਹੜਾ tosha ਨਾ, ਹੁਣ ਤੁਸੀਂ ਇਹਨੂੰ ਜੇ ਤੁਹਾਡੇ ਤੋਸ਼ੇ ਦੇ ਕੈਮਰੇ ਦੀ ਆਵਾਜ਼ ਚੱਲਦੀ ਨਾ, ਇਹ ਮੈਂ ਆ ਕੀਤਾ।
ਜੀ।
Tosha is just like as biscuit.
ਹੂੰ
ਤੋਸ਼ੇ ਦਾ ਜਿਹੜਾ ਪੀਸ ਹੁੰਦਾ ਨਾ, ਬਿਸਕਿਟ ਵਾਂਗੂ ਖੜਕਣਾ ਚਾਹੀਦਾ ਤੇ ਤੁਹਾਡੇ ਮੂੰਹ ਦੇ ਵਿੱਚ ਜਦੋਂ tosha ਜਾਵੇ ਤਾਂ ਕਰੰਚੀ ਹੋਣਾ ਚਾਹੀਦਾ।
ਓਕੇ। ਹੂੰ
ਤੁਹਾਡੀਆਂ ਜੜ੍ਹਾਂ ਦੇ ਵਿੱਚ, ਰੂਟਸ ਦੇ ਵਿੱਚ ਨਾ ਤੋਸ਼ੇ ਦਾ 15 ਮਿੰਟ ਸਵਾਦ ਨਹੀਂ ਜਾਣਾ ਚਾਹੀਦਾ, ਕਰੰਚੀ ਹੋਵੇ।
ਜਿਹੜੀ ਉੱਪਰਲੀ ਲੇਅਰ ਜਿਹੜੀ ਉਹ ਕਰੰਚੀ ਹੋਵੇ।
ਜਿਹੜਾ tosha ਹਲਵੇ ਵਾਂਗੂ ਪੋਲਾ ਜੋ ਹੋ ਗਿਆ, ਉਹਨੂੰ ਮੇਰੀ ਦੁਕਾਨ ਦਾ ਨਹੀਂ, ਦੁਨੀਆ ਦੀ ਕਿਹੜੀ ਮਰਜ਼ੀ ਦੁਕਾਨ ਦਾ, ਉਹ ਫੇਲ ਜੇ।
ਓਕੇ।
ਕਿਉਂਕਿ ਕੋਈ ਵੀ ਚੰਗੀ ਚੀਜ਼ ਹੈ ਨਾ, ਲੋਕਾਂ ਦਾ ਫਲੇਵਰ ਹੈ, ਨਵੀਂ ਜਨਰੇਸ਼ਨ ਦਾ ਫਲੇਵਰ ਹੈ।
ਹੂੰ
ਅਸੀਂ ਕਈ ਵਾਰੀ ਕਹਿੰਦੇ ਨਵੀਂ ਜਨਰੇਸ਼ਨ ਨੂੰ ਤੋਸ਼ੇ ਬਾਰੇ ਨਹੀਂ ਪਤਾ। ਅਸੀਂ ਬੱਚਿਆਂ ਨੂੰ ਉਹਨਾਂ ਦੇ ਟਰੈਕ ਤੋਂ ਛੁਡਲਾਉਣ ਦੀ ਕੋਸ਼ਿਸ਼ ਕਰਨੇ ਆ, ਉਹਨੂੰ ਅਲੱਗ-ਅਲੱਗ ਫਲੇਵਰ ਬਣਾਉਣ ਦੀ, ਪਰ ਨਹੀਂ, ਟ੍ਰੈਡੀਸ਼ਨਲ tosha ਹੈ।
ਹੂੰ
ਨਵੀਂ ਜਨਰੇਸ਼ਨ ਨੂੰ ਪਤਾ ਹੈ ਵੀ tosha ਕਿੱਥੋਂ ਦਾ ਵਧੀਆ, ਕਿੱਥੋਂ ਦਾ ਨਹੀਂ ਵਧੀਆ।
ਹੂੰ
ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ। ਕਿਉਂ? ਕਿਉਂਕਿ ਸਾਡੇ ਹੁੰਦਿਆਂ ਤਾਂ ਮੋਬਾਈਲ ਹੀ ਕੋਈ ਨਹੀਂ ਸੀ ਤੇ ਬੱਚਿਆਂ ਦੇ ਤੇ 3 ਮਹੀਨਿਆਂ ਦਾ ਬੱਚਾ ਹੁੰਦਾ ਤਾਂ ਉਹਦੇ ਨੇੜੇ ਮੋਬਾਈਲ ਰੱਖ ਦਿੰਦੇ ਤਾਂ ਬੱਚਾ ਉਹਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ, ਉਹ ਦੁਨੀਆ ਭੁੱਲ ਜਾਂਦਾ।
ਦੁਨੀਆ ਭੁੱਲ ਜਾਂਦਾ ਜੀ। ਅੱਛਾ ਬੱਬਰ ਸਾਹਿਬ, ਇੱਕ ਚੀਜ਼ ਹੋਰ ਦੱਸਿਓ ਵੀ ਜਦੋਂ ਤੁਸੀਂ ਬੱਚੇ ਸੀਗੇ, tosha ਤਾਂ ਉਦੋਂ ਵੀ ਬਣਦੇ ਹੋਣੇ ਇੱਥੇ?
ਹਾਂਜੀ, ਉਹ ਹਾਂਜੀ ਬਿਲਕੁਲ ਜੀ।
ਅੱਛਾ, ਉਦੋਂ ਤੁਸੀਂ ਤੁਹਾਡਾ ਕਿਹੜਾ, ਉਦੋਂ ਜਿਹੜੇ ਤੁਸੀਂ ਤੁਹਾਡੇ ਬਾਪੂ ਜੀ ਹੁਣੀ, ਤੁਹਾਡੇ ਦਾਦਾ ਜੀ ਹੁਣੀ ਕਿੱਥੋਂ ਤੋਸ਼ੇ ਲੈ ਕੇ ਆਉਂਦੇ ਹੁੰਦੇ ਸੀ?
ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਅਸੀਂ tosha ਖਾਂਦੇ ਸੀ। ਜੈ ਬਾਬਾ ਦੀ ਹੱਟੀ ਹੁੰਦੀ ਸੀ ਘੰਟਾ ਘਰ 'ਚ।
ਅੱਛਾ ਜੀ।
ਬੜੀ ਸ਼ਾਨਦਾਰ tosha ਉਹਨਾਂ ਦਾ ਬਣਦਾ ਸੀ। ਪੂਰੀ ਛੋਲੇ ਖਾਣ ਜਾਂਦੇ ਸੀ ਕਸ਼ਮੀਰੀ ਹਲਵਾਈ ਕੋਲ, ਕਿਆ ਬਾਤ ਉਹਨਾਂ ਦਾ tosha ਆਂਦਾ ਸੀ, ਮੂੰਹੋਂ ਨਹੀਂ ਲਹਿੰਦਾ ਸੀ, ਮੂੰਹੋਂ ਨਹੀਂ ਲਹਿੰਦਾ ਸੀ।
ਵਾਹ ਜੀ ਵਾਹ। ਅੱਛਾ ਜੀ,
ਰਾਮੀਆਂ ਹਲਵਾਈ ਹੁੰਦਾ ਸੀ, ਉਹਦੀ ਬੇਸਨ ਦੀ ਬਰਫੀ ਹੁੰਦੀ ਸੀ, ਕਿਆ ਬਾਤ ਵੀ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ, ਇੰਨੀ ਵਧੀਆ ਹੁੰਦੀ ਸੀ। ਇਸ ਕਰਕੇ ਸਾਰੇ ਹੀ ਲੋਕ, ਰਾਮ ਦਾਬੜੇ ਕੀ ਦੁਕਾਨ ਹੁੰਦੀ ਸੀ ਗਾਂਧੀ ਚੌਂਕ ਕੇ ਮਠਿਆਈ ਦੀ, tosha ਉਹਨਾਂ ਦਾ ਬਣਦਾ ਸੀ, ਮੂੰਹੋਂ ਨਹੀਂ ਲਹਿੰਦਾ ਸੀ, ਇੰਨਾ ਵਧੀਆ tosha ਹੁੰਦਾ ਸੀ।
ਵਾਹ ਜੀ, ਕੀ ਬਾਤ ਹੈ ਜੀ।
ਕੁਝ ਟਾਈਮ ਦੇ ਵਿੱਚ ਗੌਰਵ ਸਵੀਟਸ ਵੀ ਆਇਆ ਸੀ, ਉਹਨਾਂ ਨੇ ਵੀ tosha ਬੜਾ ਸ਼ਾਨਦਾਰ ਬਣਾਇਆ ਸੀ, ਜਿਨ੍ਹਾਂ ਨੇ ਹੁਣ ਉਹਨਾਂ ਨੇ ਚੇਂਜ ਕਰਕੇ ਨਾਮ ਰੀਅਲ ਸਵੀਟਸ ਕਰ ਲਿਆ, ਪਰ ਉਹਨਾਂ ਦਾ tosha ਵੀ ਬੜੀਆ ਹੈ।
ਹੂੰ, ਓਕੇ,
ਮੇਰੇ ਹਿਸਾਬ ਨਾਲ ਫਾਜ਼ਿਲਕਾ ਦੇ ਸਾਰੇ ਹਲਵਾਈਆਂ ਦਾ tosha ਬੜਾ ਮਜ਼ੇਦਾਰ, ਕਮਾਲ ਦਾ ਹੈ।
ਕਮਾਲ ਦਾ।
ਤੇ ਇਸ ਕਰਕੇ ਮੈਂ ਤਾਂ ਸਾਰੇ ਫਾਜ਼ਿਲਕਾ ਹਲਵਾਈਆਂ ਨੂੰ ਵਧਾਈ ਦੇਣਾ ਵੀ ਤੁਸੀਂ ਇਹ ਤੋਸ਼ੇ ਦੀ ਦੁਨੀਆ ਦੇ ਵਿੱਚ ਸਾਰੇ ਹੀ ਬੱਬਰ ਸ਼ੇਰ ਬਣ ਜਾਓ, ਖਾਲੀ ਬੱਬਰ ਸਵੀਟ ਹਾਊਸ ਤੋਸ਼ੇ ਕੀ ਦੁਨੀਆ ਦਾ ਬੱਬਰ ਸ਼ੇਰ ਨਾ ਰਹੇ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਅਸੀਂ ਹਮੇਸ਼ਾ ਇਹੀ ਚਾਹੁੰਦੇ ਹਾਂ ਵੀ ਖਾਣ ਵਾਲੀ ਚੀਜ਼ ਦੇ ਵਿੱਚ ਦੁਸ਼ਮਣੀ ਕਦੀ ਨਹੀਂ ਹੋਣੀ ਚਾਹੀਦੀ, ਕਿਉਂਕਿ ਮੇਨ ਚੀਜ਼ ਹੈ। ਬਿਲਕੁਲ ਸਰ, ਜਿਹੜੀ ਮਿਠਾਸ ਨੇ ਇਸ ਸੱਚੀ ਗੱਲ ਹੈ ਜੀ, ਜੋ ਤੋਸ਼ੇ ਦੀ ਮਿਠਾਸ ਹੈ ਨਾ, ਉਸ ਤੋਂ ਵੱਧ ਮਿਠਾਸ ਇੱਥੇ ਦੇ ਲੋਕਾਂ 'ਚ ਹੈ।
ਸਰ ਮੈਂ ਹੈ ਕੀ ਹੈ
ਤੇ ਮੈਂ ਚਾਹੁੰਦਾ ਵੀ ਆਪਸੀ ਰੰਜਿਸ਼ਾਂ ਵੀ ਭੁੱਲ ਕੇ ਨਾ ਤੋਸ਼ੇ ਵਾਂਗੂ ਮਿੱਠੇ ਹੋ ਜਾਓ।
ਸਰ, ਤੁਸੀਂ ਵਧੀਆ ਸੌਦਾ ਬਣਾਓ, ਮੈਂ ਕਹਿੰਦਾ ਮੇਰੇ ਤੋਂ ਵਧੀਆ tosha ਲੋਕ ਬਣਾਉਣ, ਸਾਰੇ ਇੱਕ ਦੂਜੇ ਦੇ ਉੱਤੋਂ ਵਧੀਆ ਤੋਂ ਵਧੀਆ ਬਣਾਈ ਜਾਣ, ਤੇ ਬੱਚੇ ਅਸੈਪਟ ਕਰਦੇ ਨੇ, ਲੋਕ ਅਸੈਪਟ ਕਰਦੇ ਨੇ, ਉਹਨੂੰ ਖਾਂਦੇ ਨੇ।
ਜੀ। ਹੂੰ, ਹਾਂ ਹਾਂ
ਫਾਜ਼ਿਲਕਾ ਦੇ ਲੋਕਾਂ ਨੂੰ ਤਾਂ ਅੱਛਾ ਟੇਸਟ ਚਾਹੀਦਾ, ਬਾਹਰ ਦੇ ਲੋਕਾਂ ਨੂੰ, ਸਾਰੇ ਆਲ ਵਰਲਡ ਨੂੰ ਵਧੀਆ ਚੀਜ਼ ਚਾਹੀਦੀ ਹੈ।
ਹਾਂ
ਦੋ ਚੀਜ਼ਾਂ ਇਨਸਾਨ ਜਦੋਂ ਪਕੜ ਲੈਂਦਾ, ਇੱਕ ਆਹ ਤੇ ਦੂਜੀ ਵੀ ਆਹ, ਪਹਿਲਾ ਟੇਸਟ ਤੇ ਦੂਜੀ ਜ਼ੁਬਾਨ ਤੇ ਕੰਟਰੋਲ।
ਹਾਂ, ਕਿਆ ਬਾਤ,
ਜਦੋਂ ਇਨਸਾਨ ਕਰ ਲੈਂਦਾ ਤੇ ਸਮਝ ਲੈਂਦਾ ਨਾ, ਉਹ ਦੁਨੀਆ ਤੇ ਰਾਜ ਕਰਦਾ ਹੈ।
ਅੱਜ ਕੱਲ੍ਹ
ਉਹ ਰਾਜ, ਤੁਸੀਂ ਇੱਕ ਗੱਲ ਦੱਸੋ, ਅੱਗੇ ਲੋਕ ਕਹਿੰਦੇ ਜੀ ਮੈਂ ਤਾਂ ਹਲਦੀਰਾਮ ਦੀ ਭੁਜੀਆ ਖਾਣੀ ਹੈ।
ਹੂੰ
ਹੁਣ ਜਿੰਨੀ ਦੇਰ ਅਸੀਂ ਹਲਦੀਰਾਮ ਦੀ ਭੁਜੀਆ ਖਾਈ ਜਾਂਦੇ ਹਾਂ, ਸਾਨੂੰ ਹਲਦੀਰਾਮ ਦੀ ਭੁਜੀਆ ਵਧੀਆ ਲੱਗੇਗੀ। ਹਲਦੀਰਾਮ ਤੋਂ ਵਧੀਆ ਭੁਜੀਆ ਸਾਨੂੰ ਮਿਲੇਗੀ ਤਾਂ ਅਸੀਂ ਕਵਾਂਗੇ ਨਾ ਹਲਦੀਰਾਮ ਤੋਂ ਵਧੀਆ ਭੁਜੀਆ ਮਿਲਦੀ ਹੈ।
ਕਵਾਂਗੇ, ਬਿਲਕੁਲ ਬਿਲਕੁਲ, ਹਾਂ,
ਸੇਮ ਬੱਬਰ ਸਵੀਟ ਹਾਊਸ ਉਹ ਚੀਜ਼ ਹੈ।
ਵਾਹ ਜੀ ਵਾਹ।
ਬੱਬਰ ਸਵੀਟ ਹਾਊਸ ਨੇ ਟੇਸਟ ਨੂੰ ਇੰਪਰੂਵ ਕੀਤਾ ਹੈ, ਨਾ ਕਿ ਕਿਸੇ ਨਾਲ ਕੰਪੀਟੀਸ਼ਨ ਕੀਤਾ ਹੈ।
ਮਤਲਬ ਇਸ ਤੋਂ ਉੱਪਰ ਕੁਝ ਵਧੀਆ ਮਿਲੂਗਾ ਤਾਂ ਬੱਬਰ ਦੇ ਬਰਾਬਰ ਹੋਊਗਾ, ਨਹੀਂ ਜੇ ਇਸ ਤੋਂ ਉੱਪਰ ਨਹੀਂ ਮਿਲਿਆ ਤਾਂ ਥੱਲੇ ਆ ਜੀ। ਕਿਆ ਬਾਤ ਹੈ ਭਾਜੀ।
ਸਾਡਾ ਤਾਂ ਆਹ ਹੀ ਫੰਡਾ ਹੈ, ਸਾਡਾ ਹੋਰ ਕੋਈ ਫੰਡਾ ਨਹੀਂ।
ਭਾਜੀ ਰੇਟ ਕੀ ਹੈ ਜੀ?
ਸਰ ਰੇਟ ਨਾ ਪੁੱਛੋ, ਅਸਲ ਪਤਾ ਕੀ ਹੈ, ਅਸੀਂ ਫਾਜ਼ਿਲਕਾ ਵਾਸੀ ਨਾ ਜਿਹੜੇ ਪੈਸੇ ਨਾਲ ਘੱਟ ਪਿਆਰ ਕਰਨੇ ਆ।
ਜੀ
ਜਿਵੇਂ ਨਾ ਇੱਕ ਫਿਲਮ ਦਾ ਗਾਣਾ ਹੈ ਆਇਆ ਸੀ, प्यार दो प्यार लो, हर किसी को नहीं मिलता यहाँ प्यार जिंदगी में, खुश नसीब है वो जिसको मिली ये बहार जिंदगी में।
ਹਾਂ, ਕਿਆ ਬਾਤ ਹੈ।
तो ਫਾਜ਼ਿਲਕਾ ਵਾਲਿਆਂ ਨੂੰ ਤਾਂ ਇਹ ਬਹਾਰ ਜ਼ਿੰਦਗੀ ਚ ਮਿਲੀ ਹੋਈ ਹੈ। ਫਾਜ਼ਿਲਕਾ ਦੇ ਲੋਕ ਦੇਖੋ ਕਿੰਨੇ ਝੁਕੇ ਹੋਏ ਨੇ, ਕਿੰਨੇ ਝੁਕੇ ਹੋਏ ਨੇ, ਤੁਹਾਨੂੰ ਕੋਈ ਵੀ ਉੱਚੀ ਗੱਲ ਨਹੀਂ ਕਰੇਗਾ।
ਨਹੀਂ ਕਰੇਗਾ।
ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਬੜਾ ਵਧੀਆ ਸ਼ਹਿਰ ਹੈ, ਪਿਆਰ ਦਾ ਭਰਿਆ ਸ਼ਹਿਰ ਹੈ, ਮਜ਼ਾ ਆਉਂਦਾ ਹੈ।
ਹੂੰ, ਨਹੀਂ, ਬਹੁਤ ਬਹੁਤ ਵਧੀਆ ਭਾਜੀ। ਹੂੰ,
ਅਸੀਂ ਤਾਂ ਕਈ ਵਾਰੀ ਬਾਹਰ ਜਾਂਦੇ ਹਾਂ, ਅਸੀਂ ਤਾਂ ਕਹਿੰਦੇ ਯਾਰ ਫਾਜ਼ਿਲਕਾ ਵਾਂਗੂ ਬਣ ਜਾਓ। ਕਿੰਨੀ ਕੁ ਜ਼ਿੰਦਗੀ ਹੈ, ਜਿੰਨੀ ਜ਼ਿੰਦਗੀ ਹੈ ਉਹ ਮਜ਼ੇ ਨਾਲ ਜੀ ਕੇ ਜਾਓ। ਆਪ ਦੀ ਜਿਹੜੀ ਅਗਲੀ ਜਨਰੇਸ਼ਨ ਨੂੰ ਪਿਆਰ ਦੇ ਕੇ ਜਾਓ, ਨਫ਼ਰਤ ਨਾ ਦੇ ਕੇ ਜਾਓ, ਪਿਆਰ ਦਿਓ।
ਕਿਆ ਬਾਤ ਹੈ ਭਾਜੀ, ਬਹੁਤ ਬਹੁਤ ਵਧੀਆ ਭਾਜੀ। ਤੇ ਬਾਈ ਜੀ ਹੁਣ ਅਸਲ 'ਚ ਸਾਨੂੰ ਟੇਸਟ ਵੀ ਕਰਵਾਓ ਨਾਲੇ ਤੋਸ਼ੇ, ਤੇ ਇਹ ਬਣਦੇ ਕਿਵੇਂ ਆ, ਉਹ ਵੀ ਸਾਨੂੰ ਥੋੜ੍ਹਾ ਜਿਹਾ ਵਿਧੀ ਦੱਸੋ ਵੀ ਕਿਸ ਤਰੀਕੇ ਨਾਲ ਬਣਦੇ ਆ ਇਹ।
ਪਹਿਲੇ tosha ਖਾਓ।
ਨਹੀਂ, ਉਹ ਬਾਅਦ 'ਚ ਛਕਦੇ ਆ, ਐਂਡ ਦੇ ਵਲੌਗ ਜਿਹੜਾ ਸਾਡਾ ਨਾ ਐਂਡ ਕਰਾਂਗੇ, ਉਹ ਟੇਸਟਿੰਗ ਤੇ ਕਰਾਂਗੇ।
It means ਤੁਸੀਂ ਸਮਝ ਲਿਆ ਵੀ ਬੱਬਰ ਸਵੀਟ ਹਾਊਸ ਚਾਹ ਨਾਲ ਪਨੀਰ ਪਕੌੜਾ ਖਵਾਉਂਦਾ ਹੀ ਖਵਾਉਂਦਾ ਹੈ।
ਆਏ ਹੋਏ ਹੋਏ, ਕੀ ਬਾਤ ਹੈ, ਇਹ ਗੱਲ ਪੱਕੀ ਆ ਜੀ।
tosha ਖੋਏ ਦਾ ਹੈ ਜੀ, ਮਾਵੇ ਦਾ, ਫਰੈਸ਼ ਖੋਏ ਦਾ tosha ਹੈ।
ਜੀ,
ਤੋਸ਼ੇ 'ਚ ਛੈਨਾ ਪੈਂਦਾ ਤੇ ਮੈਦਾ ਪੈਂਦਾ, ਬਸ ਠੀਕ ਹੈ।
ਓਕੇ,
ਤੇ ਉਸ ਤੋਂ ਬਾਅਦ ਨਾਲ ਚਾਸਨੀ ਹੁੰਦੀ ਹੈ। ਇਹਨਾਂ ਸਭ ਤੋਂ ਇਲਾਵਾ ਸਭ ਤੋਂ ਜਿਹੜਾ ਜ਼ਿਆਦਾ ਚੀਜ਼ ਇਹਦੇ ਪੈਂਦੀ, ਉਹ ਪੈਂਦਾ ਪਿਆਰ।
ਵਾਹ ਜੀ ਵਾਹ,
ਅਸੀਂ ਘਰ ਰੋਟੀ ਬਣਾਉਂਦੇ ਆ ਨਾ, ਲੇਡੀ ਸਾਡੀ ਰੋਟੀ ਬਣਾਉਂਦੀ ਹੈ, ਜਦੋਂ ਉਹ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੀ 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 ਰੋਟੀ ਬਣਾਉਂਦੀ ਨਾ, ਰੋਟੀ ਖਾ ਕੇ ਇੰਨਾ ਮਜ਼ਾ ਆਉਂਦਾ ਹੈ ਯਾਰ, ਵਾਕਈ ਬਈ ਇਸ਼ਕ ਆ ਗਿਆ।
ਹਾਂ ਬਿਲਕੁਲ,
ਤੇ tosha ਵੀ ਜਿਹੜਾ ਹੈ ਨਾ, ਸੇਮ ਆਹੀ ਚੀਜ਼ ਹੈ, ਇਹਦੇ ਵਿੱਚ ਪਿਆਰ ਜ਼ਿਆਦਾ ਹੈ।
ਵਾਹ, ਜੋ ਹੈਗੇ ਹੈਗੇ ਉਹੀ ਵੀ ਹਲਵਾਈ ਜੇ ਪਿਆਰ ਨਾਲ ਉਹ ਚੀਜ਼ਾਂ ਕਰਕੇ ਪਾ ਰਿਹਾ ਤੇ ਉਹ ਆਬਵੀਅਸਲੀ ਟੇਸਟ ਨਿਕਲ ਕੇ ਵਧੀਆ ਆਉਣਾ।
ਇਨਗਰੀਡੀਐਂਟਸ ਤਾਂ ਜੋ ਹੈਗੇ ਨੇ ਉਹ ਇੱਕ ਅਲੱਗ ਮੈਟਰ ਨੇ। ਮਜ਼ਾ ਆਉਂਦਾ ਜੀ, ਬੜੀ ਖੁਸ਼ੀ ਹੁੰਦੀ ਹੈ, ਬੜੀ ਖੁਸ਼ੀ ਹੁੰਦੀ ਹੈ ਜਦੋਂ ਲੋਕਾਂ ਦਾ ਪਿਆਰ ਮਿਲਦਾ, ਲੋਕਾਂ ਦਾ ਆਸ਼ੀਰਵਾਦ ਮਿਲਦਾ।
ਬਹੁਤ ਵਧੀਆ ਜੀ, ਬਹੁਤ
ਲੋਕ ਆ ਕੇ ਪਿਆਰ ਦਿੰਦੇ ਨੇ, ਆ ਕੇ ਕਹਿੰਦੇ ਨੇ, ਬੱਬਰ ਸਾਹਿਬ ਫਟਾਫਟ 10 ਡੱਬੇ tosha ਲਾ ਦਿਓ, ਮੇਰੀ ਸਿਸਟਰ ਨੇ ਕਿਹਾ ਅਸੀਂ ਅਮਰੀਕਾ ਜਾਣਾ ਹੈ।
ਵਾਹ,
ਅਸੀਂ ਉਹਲੇ ਫੁੱਲੇ ਨਹੀਂ ਸਮਾਦੇ, ਅਸੀਂ ਖੁਸ਼ੀ ਖੁਸ਼ੀ ਜਿਹੜੇ ਪੈਸੇ ਇੰਨੇ ਜ਼ਿਆਦਾ ਲੈਣੇ ਨੇ, 500 ਰੁਪਏ ਅਸੀਂ ਘੱਟ ਕਰ ਦਿੰਦੇ ਆ। ਕਿਉਂ? ਕਿਉਂਕਿ ਪਤਾ ਕੀ ਹੈ, ਫਾਜ਼ਿਲਕਾ ਦਾ ਪਿਆਰ, ਫਾਜ਼ਿਲਕਾ ਵਾਸੀ ਪਿਆਰ ਦੇ ਭੁੱਖੇ ਨੇ।
ਬਿਲਕੁਲ ਬਿਲਕੁਲ ਭਾਜੀ, ਬਹੁਤ ਵਧੀਆ, thank you so much ਭਾਜੀ।
Welcome sir, welcome.
ਲਓ ਜੀ, ਫਾਈਨਲੀ ਹੁਣ ਤੁਸੀਂ ਸੁਣ ਤਾਂ ਲਿਆ ਬੱਬਰ ਭਾਈ ਦੇ ਕਿਵੇਂ ਪੂਰਾ ਦਾ ਪੂਰਾ ਐਕਸਪਲੇਨ ਕਰ ਦਿੱਤਾ, ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ। ਪਹਿਲਾਂ ਆ ਤੋਸ਼ੇ ਚੈੱਕ ਕਰੋ ਜਰਾ ਇੱਕ ਵਾਰੀ, ਤੇ ਨਾਲ ਭਾਈ ਇੱਕ ਫੋਟੋ ਜ਼ਰੂਰ ਆਪਾਂ ਥੰਬਨੇਲ ਵਾਸਤੇ ਜ਼ਰੂਰ ਆ ਜਾਏ, ਜਿਹੜਾ ਵੀ ਸਪੈਸ਼ਲ ਤੋਸ਼ੇ ਜਿਹੜੇ ਹੈਗੇ ਆ, ਉਹ ਕਿਵੇਂ ਦੇ ਬਣਦੇ, ਕਿਸ ਤਰੀਕੇ ਨਾਲ ਹੈਗੇ ਆ, ਪਿਓਰ ਖੋਏ ਦੇ ਨਾਲ ਬਣਦੇ ਆ, ਇਹਦਾ ਸਵਾਦ ਕਿਆ ਕਮਾਲ ਦਾ ਬਾਈ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਤੇ ਇਹ ਇੱਕ ਲਗਭਗ ਕਹਿ ਲਈਏ ਇੱਕ ਬਿਸਕੁਟ ਟਾਈਪ ਸਨੈਕਸ ਹੈ ਜਿਹਦਾ ਬਾਈ ਉਹਨਾਂ ਨੇ ਗੱਲ ਕੀਤੀ ਆ, ਤੇ ਫਿਰ ਹੁਣ ਟੇਸਟ ਕਰਨਾ ਤਾਂ ਫਿਰ ਪ੍ਰੋਪਰ ਤਰੀਕੇ ਨਾਲ ਬਣਦਾ। ਭਾਈ ਮੇਰਾ ਕੈਮਰਾ ਥੋੜ੍ਹਾ ਇੱਧਰ ਜਾ ਰਿਹਾ
ਸੈੱਟ ਹੈ।
ਕਿਉਂਕਿ ਰਜਤ ਭਾਜੀ ਖੁਦ ਹੁਣ ਵੀਡੀਓਜ਼ ਕਰ ਰਹੇ ਨੇ ਨਾਲ ਨਾਲ ਵੀ ਕਰ ਲਓ, ਔਨ ਕਰ ਲਓ,
ਹੋਇਆ ਹੀ ਨਹੀਂ, ਬੈਟਰੀ ਲੋ।
ਬੈਟਰੀ ਲੋ ਕਰਕੇ। ਚਲੋ ਇੱਥੋਂ ਲੈ ਲਿਓ, ਕਿਹੜਾ ਹੱਥ ਵਿੱਚ ਆ ਫੜੋ।
ਅੱਛਾ, ਫਿਰ ਠੀਕ ਹੈ।
ਤੇ ਲਓ ਜੀ, ਵਾਰੀ ਹੁਣ ਆਈ ਟੇਸਟ ਕਰਨ ਦੀ। ਓਹੋ, ਸੱਚੀ ਗੱਲ ਆ ਵੀ tosha ਫਾਜ਼ਿਲਕਾ ਦਾ ਹੀ ਫੇਮਸ ਕਿਉਂ ਆ, ਅੱਜ ਖਾ ਕੇ ਪਤਾ ਲੱਗਿਆ। ਐਸਾ ਫਲੇਵਰ, ਐਸਾ ਸਵਾਦ, ਐਸਾ ਜਿਹੜਾ ਉਹਦੇ ਵਿੱਚ ਇੱਕ ਕਰੰਚੀਨੈਸ, ਉੱਪਰੋਂ ਉੱਪਰੋਂ ਕਰੰਚੀ, ਵਿੱਚੋਂ ਪੋਲਾ, ਵਾਕਈ ਕਮਾਲ ਦਾ ਸਵਾਦ, ਜ਼ਬਰਦਸਤ ਸਵਾਦ ਭਾਜੀ। ਤੇ ਆਉਣਾ ਕਿੱਥੇ ਆ, ਆਉਣ ਵਾਸਤੇ ਐਡਰੈਸ ਅਸੀਂ ਜ਼ਰੂਰ ਇੱਕ ਵਾਰੀ ਗੱਲ ਕਰਨੀ ਹੈ, ਐਡਰੈਸ ਅਸੀਂ ਚੇਤਾ ਭੁੱਲ ਗਏ ਤੇ ਆਪਾਂ ਹੁਣ ਇੱਕ ਵਾਰੀ ਜ਼ਰੂਰ ਐਡਰੈਸ ਜ਼ਰੂਰ ਕਨਫਰਮ ਕਰ ਲਈਏ। ਹਾਂਜੀ ਬਾਈ ਜੀ, ਐਡਰੈਸ ਬੋਲੋ ਜੀ ਇੱਕ ਵਾਰੀ ਕੀ ਆ।
Babbar sweet house, Habori road, opposite new grain market, Fazilka.
ਜੀ। ਤੇ ਬਾਈ ਜੀ, ਇੱਕ ਚੀਜ਼ ਹੋਰ ਦੱਸਿਓ, ਕੁਰੀਅਰ ਹੋ ਜਾਂਦੇ ਨੇ ਜੇ ਕਿਸੇ ਨੇ ਕੁਰੀਅਰ ਤੇ ਮੰਗਵਾਉਣੇ ਹੋਣ?
ਸਰ, ਐਂ ਹੋ ਜਾਂਦੇ ਨਹੀਂ, ਹੁੰਦੇ ਨੇ, ਰੋਜ਼ ਹੁੰਦੇ ਨੇ।
ਹੁੰਦੇ ਨੇ, ਵਾਹ।
ਅੱਛਾ, ਇੱਕ ਹੁਣ ਤੁਹਾਨੂੰ ਇੱਕ ਨਾ ਇਹਦੀ ਪਨਿਸ਼ਮੈਂਟ ਮਿਲੇਗੀ।
ਪਨਿਸ਼ਮੈਂਟ ਮਿਲੇਗੀ।
ਹਾਂਜੀ, ਤੁਸੀਂ ਸਾਡੇ ਕੋਲ ਇੱਕ ਤਾਂ ਤੋਸ਼ੇ ਦੇ ਖੜੇ ਖੜੇ 9 ਪੀਸ ਖਾ ਲਏ।
ਹਾਂ।
ਅੱਗੇ ਤੁਹਾਨੂੰ ਅਸੀਂ ਦੇਣੇ ਸੀ 3 ਡੱਬੇ tosha, ਹੁਣ ਮਿਲਣਗੇ 2 ਡੱਬੇ tosha.
ਬਾਈ, ਆਹ ਤਾਂ ਹੋ ਗਿਆ ਧੱਕਾ ਵੀ, ਐ ਤਾਂ ਫਿਰ ਮਾੜੀ ਗੱਲ ਆ ਨਾ ਬਾਈ, ਹੁਣ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ ਵੀ। ਵੈਸੇ ਗੱਲ ਆ ਵੀ ਪਰਫੈਕਸ਼ਨ ਦੇਖੋ ਬਾਈ ਉਹਨਾਂ ਦੀ ਵੀ ਇਦਾਂ ਵੀ ਇਹ ਧੱਕਾ ਬਾਈ ਸਾਡੇ ਨਾਲ। ਹੁਣ ਤਾਂ ਸਾਨੂੰ ਡੱਬੇ ਦਾ, ਹੁਣ ਤੁਹਾਨੂੰ ਸਾਨੂੰ ਤਿੰਨ ਹੀ ਚਾਹੀਦੇ ਨੇ।
ਦੋ ਤਿੰਨ ਚੀਜ਼ਾਂ ਹੈ ਨਾ, ਧੱਕੇ ਚੱਲਦੇ ਨੇ, ਜੰਗ ਤੇ ਪਿਆਰ ਹੀ ਧੱਕਾ ਨਹੀਂ ਚੱਲਦਾ, ਤੇ tosha ਵੀ ਤਾਂ ਪਿਆਰ ਹੈ ਨਾ, ਤੇ ਕੀ ਇੱਥੇ ਤੋਸ਼ੇ ਦੇ ਵਿੱਚ ਧੱਕਾ ਨਹੀਂ ਚੱਲ ਸਕਦਾ?
ਆਏ ਹਾਏ ਹਾਏ ਹਾਏ। ਬਿਲਕੁਲ। ਆਏ ਹਾਏ, ਬਿਲਕੁਲ ਭਾਜੀ। ਮੈਂ ਕਿਹਾ ਜੀ, ਤੁਸੀਂ ਤਾਂ ਧੱਕੇ ਤੇ ਛੱਡੋ, ਤੁਸੀਂ ਤਾਂ ਭਾਵੇਂ ਤੋਸ਼ੇ ਮਗਰ ਜਾਨ ਲੈ ਲਓ ਵੀ ਹਾਜ਼ਰ ਆ ਜੀ। ਵਾਕਈ ਭਾਜੀ, thank you so ਮਚ.
ਆਪ ਤੁਸੀਂ ਉਹ ਗਾਣਾ ਸੁਣੇ, तुमने किसी की जान को जाते हुए देखा है, वो देखो मुझसे रूठ कर मेरी जान जा रही है।
ਓਏ ਹੋਏ, ਕੀ ਬਾਤ ਹੈ ਭਾਜੀ, ਕੀ ਬਾਤ ਹੈ ਬਾਈ।
ਸਰ ਪਲੀਜ਼ ਜਾਨ ਤੇ ਨਾ ਗੱਲ ਕਰੋ, ਆਪਾਂ ਗੱਲਾਂ ਕਰਦੇ ਕਰਦੇ ਗੱਲ ਖਤਮ ਕਰੀਏ। ਤੁਸੀਂ ਉਹ ਵੀ ਗਾਣਾ ਨਾ ਬੋਲਿਆ ਜੇ, ਗੱਲ ਮੁੱਕੀ ਨਾ ਸੱਜਣ ਨਾਲ ਮੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ।
ਹਾਂ, ਤੇਰੀ ਰਾਤ ਮੁੱਕ ਗਈ। ਓਏ ਹੋਏ ਹੋਏ,
ਹਾਂਜੀ, ਕਹਿੰਦਾ ਤੇਰਾ ਕੀ ਸੀ ਜਾਂਦਾ, ਸਾਡਾ ਲੱਥ ਜਾਂਦਾ ਚਾਅ ਏ, ਅੱਜ ਦੀ ਤਾਂ ਰਾਤ ਦਿੰਦਾ ਥੋੜੀ ਸੀ ਵਧਾਏ, ਤੇਥੋਂ ਨਿੱਕੀ ਜਿੰਨੀ ਹੋਈ ਨਾ ਦਲੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ।
ਮਜ਼ਾ ਆਵੇ, ਕੀ ਬਾਤ ਹੈ, ਰਾਤ ਮੁੱਕ ਗਈ। ਸੱਚੀ ਗੱਲ ਆ ਭਾਈ ਵੀ ਵਾਕਈ ਇੱਥੇ ਆ ਕੇ ਨਾ, ਸੱਚੀ ਗੱਲ ਦੱਸ ਰਿਹਾ, ਫਾਜ਼ਿਲਕਾ ਦੇ ਜਿਹੜੇ ਵਲੌਗ ਹੈ ਨਾ, ਕਮਾਲ ਦੇ ਲੋਕ, ਕਮਾਲ ਦਾ ਪਿਆਰ ਤੇ ਕਮਾਲ ਦਾ ਖਾਣਾ। ਸੱਚੀ ਗੱਲ ਆ ਵੀ ਰੂਹ ਖੁਸ਼ ਹੋ ਗਈ, ਦਿਲ ਖੁਸ਼ ਹੋ ਗਿਆ ਫਾਜ਼ਿਲਕਾ ਜਾ ਕੇ। ਤੇ ਬੜੀ ਜਲਦੀ ਨੈਕਸਟ ਜਿਹੜਾ ਫੇਰ ਦੁਬਾਰਾ ਮਾਰਾਂਗੇ। ਹਜੇ ਸਾਡੇ ਦੋ ਤਿੰਨ ਵਲੌਗ ਹੋਰ ਪੈਂਡਿੰਗ ਨੇ, ਬਣੇ ਰਹੋ ਸਾਡੇ ਨਾਲ। ਤੇ ਤੁਸੀਂ ਹੁਣ ਕਰਨਾ ਕੀ ਹੈ? ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵੀ ਬੱਬਰ ਬਾਈ ਹੁਣਾਂ ਦੇ ਜਿਹੜੇ ਤੁਹਾਨੂੰ ਜਿਹੜੇ ਤੋਸ਼ੇ ਆ ਕਿਵੇਂ ਦੇ ਲੱਗਦੇ ਆ ਤੇ ਕਿਵੇਂ ਦਾ ਤੁਹਾਨੂੰ ਸਵਾਦ ਲੱਗਦਾ। ਤੇ ਸੋ ਹੁਣ ਤੁਸੀਂ ਕਰਨਾ ਕੀ? ਵੀਡੀਓ ਸ਼ੇਅਰ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।